ਨਹੀਂ, ਮੁਸਤਫਾ ਸਾਹਿਬ ਤਾਂ ਹੁਣ ਵੈਸੇ ਮੈਂ ਉਹਨਾਂ ਨੂੰ ਕਹੂੰਗਾ ਕਿ ਮੁਸਤਫਾ ਸਾਹਿਬ, ਤੁਸੀਂ, ਮੈਂ ਤੁਹਾਨੂੰ ਬਤੌਰ ਐਜ਼ ਏ ਬ੍ਰਦਰ ਰਿਕੁਐਸਟ ਕਰਦਾ ਵੀ ਆਪਣਾ ਰੈਸਟ ਕਰੋ। ਤੁਹਾਨੂੰ ਸਰਕਾਰ ਨੇ ਰਿਟਾਇਰ ਕਰਕੇ ਘਰ ਬਿਠਾਇਆ, ਆਪਣੇ ਰੈਸਟ ਕਰੋ, ਆਰਾਮ ਕਰੋ, ਆਪਣੀ ਫੈਮਿਲੀ ਦੇਖੋ, ਪਰਿਵਾਰ 'ਚ ਬੈਠੋ, ਬੱਚਿਆਂ ਨੂੰ ਵਕਤ ਦਿਓ ਅਤੇ ਉਹਨਾਂ ਨੂੰ ਬੱਚਿਆਂ ਕੰਨੀ ਧਿਆਨ ਦੇਣਾ ਚਾਹੀਦਾ। ਉਹਨਾਂ ਨੂੰ ਲੋਕ ਨਹੀਂ ਹੁਣ ਲੱਗ ਮਤਲਬ ਲੋਕ ਨਕਾਰ ਚੁੱਕੇ ਨੇ, ਦੁਬਾਰਾ ਨਹੀਂ ਉਹਨਾਂ ਦਾ ਜਨਮ ਹੋਣਾ।
ਹੁਣ ਉਹਨਾਂ ਦੀ ਬੇਟੀ ਨੂੰ ਵੀ ਬੜਾ ਮਤਲਬ ਮੂਹਰੇ ਕੀਤਾ ਜਾ ਰਿਹਾ ਹੈ, ਮਤਲਬ ਦੇਖਿਆ ਜਾ ਰਿਹਾ ਕਿ ਆਮ ਪਬਲਿਕ ਦੇ ਵਿੱਚ ਵਿਚਰਦੇ ਆ ਉਹਨਾਂ ਦੀ ਬੇਟੀ ਦੇ ਉਹ ਅ, ਅਕਸਰ।
ਨਹੀਂ, ਹੁਣ ਸਾਡੇ ਸ਼ਹਿਰ ਦੇ ਲੋਕ ਸਾਡੀ ਭੈਣ ਤੋਂ ਮਤਲਬ ਜਿਹੜੀ ਜਲਾਲਤ ਲੋਕਾਂ ਨੇ ਕਰਵਾ ਲਈ, ਉਹ ਹੁਣ ਬੱਚਿਆਂ ਤੋਂ ਕਰਾਉਣ ਨੂੰ ਕਰਾਉਣ ਨੂੰ ਤਿਆਰ ਬੈਠੇ ਨੇ।
ਜੀ।
ਕੋਈ ਗੱਲ ਨਹੀਂ, ਲੇਕਿਨ ਇਹਨਾਂ ਨੂੰ ਜੇ ਤੁਸੀਂ ਕਹੋ ਵੀ ਮਲੇਰਕੋਟਲਾ ਹਾਊਸ ਦੇ ਵਿੱਚੋਂ ਹੀ ਇਹ ਸਾਰੀ ਜ਼ਿੰਦਗੀ ਦੀ ਮੋਹਰ ਇੱਕ ਘਰ ਤੇ ਤਾਂ ਰਹੀ ਨਹੀਂ ਗਈ, ਕਾਂਗਰਸ ਪਾਰਟੀ ਕੋਲ ਇੱਕੋ ਹੀ ਘਰ ਰਹਿ ਗਿਆ। ਕੀ ਗੱਲ, ਹੋਰ ਕਾਂਗਰਸ ਪਾਰਟੀ ਕੋਲ ਚਿਹਰੇ ਹੈ ਨਹੀਂ? ਲਿਆਉਣ, ਕੱਢਣ ਕੈਂਡੀਡੇਟ ਆਪਣਾ। ਅਸੀਂ ਤਾਂ ਕਹਿੰਦੇ ਹਾਂ ਜਿਹਨੂੰ ਮਰਜ਼ੀ, ਜਿਹਨੂੰ ਲੋਕ ਪਸੰਦ ਕਰਦੇ ਨੇ, ਉਹਨੂੰ ਚੁਣ ਲੈਣ। ਜਿਹੜਾ ਪੰਜਾਬ ਹੈ, ਰੰਗਲਾ ਪੰਜਾਬ ਬਚਾਉਣ ਲਈ ਪ੍ਰਧਾਨ ਭਗਵੰਤ ਮਾਨ ਜੀ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦਾਂਗੇ।
ਜੀ।
ਇਹ ਰੰਗਲਾ ਪੰਜਾਬ ਨਹੀਂ, ਕੰਗਲਾ ਕੰਗਾਲ ਪੰਜਾਬ ਬਣਾਤਾ।
ਜੀ।
ਜਿਹੜੀਆਂ ਸਾਡੇ ਨੌਜਵਾਨ ਦੀਆਂ ਮੌਤਾਂ ਹੋ ਗਈਆਂ, ਨਸ਼ਾ ਜਿਹੜਾ ਹੈ, ਆਮ ਆਦਮੀ ਪਾਰਟੀ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਵਕਤ ਨਸ਼ਾ ਜਿਹੜਾ, ਨਸ਼ੇ ਦਾ ਕਾਰੋਬਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ। ਲੁੱਟਾਂ, ਖੋਹਾਂ, ਵਾਰਦਾਤਾਂ, ਗੈਂਗਸਟਰ ਰਾਜ, ਇਹ ਸਾਰਾ ਆਮ ਆਦਮੀ ਪਾਰਟੀ ਦੇ ਰਾਜ 'ਚ ਹੋਇਆ। ਬੇਅਦਬੀਆਂ ਦਾ ਜਨਮ ਹੈ ਆਮ ਆਦਮੀ ਪਾਰਟੀ ਤੋਂ ਸ਼ੁਰੂ ਹੋਇਆ। ਆਜ਼ਾਦੀ ਤੋਂ, ਅੰਗਰੇਜ਼ਾਂ ਦੇ ਦੌਰ ਤੋਂ ਲੈ ਕੇ ਅੱਜ ਤੱਕ ਦੋ ਹਜ਼ਾਰ ਚੌਦਾਂ ਤੱਕ ਕਿਹੜੇ ਪੰਜਾਬ ਦੇ ਅੰਦਰ ਬੇਅਦਬੀਆਂ ਹੁੰਦੀਆਂ ਸੀ? ਕਿਤੇ ਨਹੀਂ ਹੋਈਆਂ ਬੇਅਦਬੀਆਂ ਕਦੇ ਵੀ। ਸਾਡੇ ਮਲੇਰਕੋਟਲੇ ਨਹੀਂ ਹੋਇਆ ਇੱਦਾਂ ਦਾ ਕਦੇ ਬੇਅਦਬੀ। ਜਿਹੜੀ ਸੱਤਾ ਧਿਰ ਹੁੰਦੀ ਹੈ, ਉਹ ਕਦੇ ਬੇਅਦਬੀ ਨਹੀਂ ਕਰਾਉਂਦੀ ਹੁੰਦੀ। ਉਹਨੂੰ ਆਪਣਾ ਲਾਅ ਐਂਡ ਆਰਡਰ ਦਾ ਖਤਰਾ ਰਹਿੰਦਾ ਹਮੇਸ਼ਾ ਸਰਕਾਰ ਨੂੰ। ਇਹ ਜਿਨ੍ਹਾਂ ਨੇ ਸੱਤਾ 'ਚ ਆਉਣਾ ਹੁੰਦਾ, ਬੇਅਦਬੀਆਂ ਉਹ ਸ਼ੁਰੂ ਕਰਾਉਂਦੇ ਹੁੰਦੇ ਆ। ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਉਹ ਕਰਨ ਫਿਰਦੇ ਹੁੰਦੇ ਆ। ਲੋਕ ਜਿਹੜੇ ਥੇ ਉਹ ਨਰੇਸ਼ ਯਾਦਵ ਦੀ ਪੈਰਵੀ ਕਰਦੇ ਰਹੇ, ਉਹਨੂੰ ਕੋਰਟ ਨੇ ਦੋ ਸਾਲ ਦਾ ਦੋਸ਼ੀ ਕਰਾਰ ਦੇ ਕੇ ਸਜ਼ਾ ਵੀ ਦਿੱਤੀ, ਲੇਕਿਨ ਕਿਸੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਨੇ ਬਤੌਰ ਮੁਸਲਿਮ ਕੈਂਡੀਡੇਟ, ਮੁਸਲਮਾਨਾਂ ਦੀ ਨੁਮਾਇੰਦਗੀ ਕਰਨ ਵਾਲੇ ਜਮੀਲੁਰ ਰਹਿਮਾਨ ਸਾਹਿਬ, ਸਾਡੇ ਮਾਨਯੋਗ ਐਮਐਲਏ ਸਾਹਿਬ, ਉਹਨਾਂ ਨੇ ਇੱਕ ਲਫ਼ਜ਼ ਵੀ ਨਰੇਸ਼ ਯਾਦਵ ਦੇ ਖਿਲਾਫ ਨਹੀਂ ਬੋਲਿਆ ਕਿ ਅਸੀਂ ਕੋਰਟ ਦਾ, ਅਦਾਲਤ ਦਾ ਮਤਲਬ ਸਮਰਥਨ ਕਰਦੇ ਹਾਂ, ਸ਼ਾਇਦ ਮਤਲਬ ਅਦਾਲਤ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਦੋਸ਼ੀ ਨੂੰ ਸਜ਼ਾ ਹੋਈ।
ਮੈਂ ਪੁੱਛਦਾ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਨੋਮੀਨੇਟ ਕਰਦੀ ਹੈ ਸ਼ਫੀਕ ਚੌਹਾਨ ਸਾਹਿਬ ਨੂੰ ਐਮਐਲਏ ਵਾਸਤੇ, ਕੀ ਲੜੋਗੇ ਔਰ ਕੀ ਲੱਗਦਾ ਕਿੱਥੇ ਸਟੈਂਡ ਕਰੋਗੇ?
ਜੀ, ਹਾਂ, ਪਾਰਟੀ ਮੈਨੂੰ ਜੇ ਮੌਕਾ ਦਊਗੀ ਤਾਂ ਲੋਕਾਂ ਦਾ ਪਿਆਰ ਸਹਿਯੋਗ ਹੋਊਗਾ।
ਜੀ
ਜਿਹੜਾ ਮੈਂ ਬੱਤੀ ਸਾਲ ਹੋ ਗਏ ਮੈਨੂੰ ਲੋਕਾਂ ਦੀ ਸੇਵਾ ਕਰਦੇ ਆਉਂਦੇ ਨੂੰ, ਜੇ ਮੈਨੂੰ ਚਾਹਣਗੇ ਲੋਕ, ਪਾਰਟੀ ਮੈਨੂੰ ਚਾਹੂਗੀ ਤਾਂ ਮੈਂ ਇਲੈਕਸ਼ਨ ਲੜੂੰਗਾ।
ਤਿਆਰ ਹੋ?
ਬਿਲਕੁਲ, ਮੈਂ ਤਿਆਰ ਹਾਂ ਇਲੈਕਸ਼ਨ ਲੜਨ ਲਈ, ਮੈਂ ਤਿਆਰ ਹਾਂ। ਅਗਰ ਪਾਰਟੀ ਮੈਨੂੰ ਚਾਹੁੰਦੀ ਹੋਈ ਤਾਂ, ਲੋਕ ਮੈਨੂੰ ਚਾਹੁੰਦੇ ਹੋਏ ਤਾਂ ਮੈਂ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਮੈਂ ਮੈਦਾਨ 'ਚ ਆਊਂਗਾ।
ਤੇ Welcome to Recent Times, ਮੈਂ ਮਮੂਨ ਰਸ਼ੀਦ ਅੱਜ welcome ਕਰਦਾ ਤੁਹਾਨੂੰ ਆਪਣੇ ਪਹਿਲੇ ਪੋਡਕਾਸਟ ਦੇ ਵਿੱਚ। ਔਰ ਅੱਜ ਸਾਡੇ ਨਾਲ ਇੱਕ ਖਾਸ ਮਹਿਮਾਨ ਜਨਾਬ ਸ਼ਫੀਕ ਚੌਹਾਨ ਸਾਹਿਬ, ਵੈਸੇ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਤਾਂ ਨਹੀਂ ਹਨ, ਸਾਰਾ ਸ਼ਹਿਰ ਜਾਣਦਾ ਹੈ ਔਰ ਸਾਰੇ ਲੋਕ ਜਾਣਦੇ ਹੈ। ਔਰ ਇੱਕ ਜੋ ਰੀਸੈਂਟਲੀ ਉਪਲਬਧੀ ਇਹਨਾਂ ਦੀ ਉਹ ਇਹ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਅ, ਜੋ ਹੈ ਡੈਲੀਗੇਟ, ਸਟੇਟ ਕੇ ਡੈਲੀਗੇਟ ਦੇ ਤੌਰ ਦੇ ਉੱਪਰ ਨੋਮੀਨੇਟ ਹੋਏ ਹਨ। ਆਪਾਂ ਗੱਲ ਕਰਾਂਗੇ ਸ਼ਫੀਕ ਸਾਹਿਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਬਾਰੇ ਔਰ ਨਾਲ ਹੋਰ ਜੋ ਹੈ ਇਨ ਐਂਡ ਆਊਟਸ ਹੈ, ਕੀ ਆਊਟਪੁੱਟ ਹੈ ਔਰ ਕੀ ਇਹਨਾਂ ਦੀ ਪਾਰਟੀ ਕਰ ਰਹੀ ਹੈ ਔਰ ਕਿੱਥੇ ਆਪਣੇ ਆਪ ਨੂੰ ਦੇਖਦੇ ਨੇ ਅੱਜ ਦੇ ਪੋਲੀਟੀਕਲ ਸਿਨੈਰੀਓ ਦੇ ਵਿੱਚ, ਆਪਾਂ ਗੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ ਸ਼ਫੀਕ ਸਾਹਿਬ ਨੂੰ। ਸ਼ਫੀਕ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਨੂੰ ਅ, ਮੈਂ ਕਹਿੰਦਾ ਆਪਣੇ ਚੈਨਲ Recent Times ਦੇ ਵਿੱਚ ਜੀ।
ਬਹੁਤ ਬਹੁਤ ਸ਼ੁਕਰੀਆ ਮਾਮੂ ਸਾਹਿਬ ਤੁਹਾਡਾ। ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦੇ ਤੁਸੀਂ ਹੱਕਦਾਰ ਹੋ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਦਿਲੋਂ ਮੁਬਾਰਕਬਾਦ ਦਿੰਦਾ ਕਿ ਜਿਹੜਾ ਤੁਹਾਡਾ ਪਹਿਲਾ ਪੋਡਕਾਸਟ ਤੁਸੀਂ ਮੇਰੇ ਜ਼ਰੀਏ ਕਰਨ ਲੱਗੇ ਹੋ ਤੇ ਤੁਸੀਂ ਇੱਥੇ ਆਪਣੇ ਸਟੂਡੀਓ ਸ਼ੁਰੂ ਕੀਤਾ ਹੈ, ਇਸ ਦੇ ਲਈ ਮੈਂ ਤੁਹਾਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਲਾਹ ਤਾਲਾ ਤੁਹਾਨੂੰ ਕਾਮਯਾਬੀ ਦੇ ਬੁਲੰਦੀਆਂ ਤੱਕ ਲੈ ਕੇ ਜਾਵੇ।
ਆਮੀਨ ਸੁਮਾ ਆਮੀਨ। ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਸ਼ਫੀਕ ਸਾਹਿਬ। ਆਪਾਂ ਅ, ਸਰ ਗੱਲ ਕਰਾਂਗੇ ਤੁਹਾਡੀ ਪਾਰਟੀ ਦੇ ਬਾਰੇ। ਸਭ ਤੋਂ ਪਹਿਲਾਂ ਇੱਕ ਮੁਬਾਰਕਬਾਦ ਮੈਂ ਵੀ ਤੁਹਾਨੂੰ ਦੇ ਦੇਵਾਂ, ਸਟੇਟ ਡੈਲੀਗੇਟ ਦੇ ਤੌਰ ਦੇ ਉੱਪਰ ਨੋਮੀਨੇਟ ਹੋਏ ਹੋ ਔਰ ਕਿਵੇਂ ਮਹਿਸੂਸ ਕਰਦੇ ਹੋ ਅੱਜ?
ਨਹੀਂ, ਬਹੁਤ ਬਹੁਤ ਸ਼ੁਕਰੀਆ। ਇਹ ਸਾਰਾ ਮੇਰੇ 'ਚ ਕੋਈ ਕਾਬਲੀਅਤ ਤਾਂ ਹੈ ਨਹੀਂ, ਇਹ ਸਾਰਾ ਜਿਹੜਾ ਹੈ ਇਹ ਲੋਕਾਂ ਦਾ ਸਹਿਯੋਗ ਹੈ, ਲੋਕਾਂ ਦੀ ਮੁਹੱਬਤ ਹੈ ਔਰ ਇਹ ਮੇਰੇ ਅੱਲਾ ਦਾ ਅੱਲਾ ਦੀ ਰਜ਼ਾ ਸੀ।
ਜੀ ਜੀ ਜੀ
ਹਾਂ, ਇਹ ਮੇਰੇ 'ਚ ਕੋਈ ਕਾਬਲੀਅਤ ਨਹੀਂ।
ਬਾਕੀ ਸਰ ਅ, ਆਪਾਂ ਗੱਲ ਕਰਦੇ ਹਾਂ, ਅ, ਸ਼ੁਰੂ ਕਰਦੇ ਹਾਂ ਤੁਹਾਡੀ ਪਾਰਟੀ ਦੇ ਬਾਰੇ। ਸਰ, ਪਾਰਟੀ ਮਤਲਬ ਦੋ ਧੜੇ ਬਣ ਗਏ ਪਾਰਟੀ ਦੇ, ਤੁਸੀਂ ਮਤਲਬ ਇੱਕ ਗਰੁੱਪ ਦੇ ਗਿਣੀ ਹੋ, ਪੰਜ ਮੈਂਬਰੀ ਕਮੇਟੀ ਗਿਣੀ ਹੋ, ਇੱਕ ਪਾਸੇ ਮਤਲਬ ਸੁਖਬੀਰ ਬਾਦਲ ਜੀ ਨੇ, ਔਰ ਮਤਲਬ ਇਹ ਅ, ਫਟਣ ਦਾ ਕਾਰਨ ਕੀ ਹੈ ਪਾਰਟੀ ਦੇ?
ਨਹੀਂ, ਫਟਣ ਦਾ ਕਾਰਨ ਤਾਂ ਕੋਈ ਨਹੀਂ। ਦੇਖੋ, ਇਹ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹ ਕੋਈ ਪੋਲੀਟੀਕਲ ਪਾਰਟੀ ਨਹੀਂ, ਇਹ ਇੱਕ ਪੰਥਕ ਜਮਾਤ ਹੈ।
ਜੀ। ਜੀ।
ਅਕਾਲੀ ਦਲ ਦਾ ਜਨਮ ਉੱਨੀ ਸੌ ਵੀਹ ਦੇ ਵਿੱਚ ਸ਼ੁਰੂ ਹੋਇਆ ਸੀਗਾ, ਜਿਹੜਾ ਕਿ ਉਸ ਵਕਤ ਦੇ ਜਿਹੜੇ ਕੋਈ ਸੀਨੀਅਰ ਲੀਡਰ ਸੀ ਸਾਡੇ ਮਾਸਟਰ ਤਾਰਾ ਸਿੰਘ ਵਰਗੇ ਜਾਂ ਹੋਰ, ਮੈਨੂੰ ਵੈਸੇ ਨਹੀਂ ਇਹਦੇ ਬਾਰੇ ਉਹ ਵੀ ਸਭ ਤੋਂ ਪਹਿਲਾ ਪ੍ਰਧਾਨ ਕਿਹੜਾ ਬਣਿਆ ਸੀ, ਬਹੁਤ ਮਤਲਬ ਬਣੇ।
ਜੀ ਜੀ
ਤੇ ਇਹਦੇ ਵਿੱਚ ਫਟਣ ਦਾ ਕਾਰਨ ਕੋਈ ਨਹੀਂ ਹੈਗਾ। ਫਟਣ ਦਾ ਕਾਰਨ ਤਾਂ ਜਿਹੜੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਕਿ ਜਿਹੜਾ ਅਕਾਲੀ ਦਲ ਹੈ ਇਸ ਨੂੰ ਭੰਗ ਕੀਤਾ ਜਾਵੇ, ਸਭ ਦੇ ਅਸਤੀਫੇ ਹੈ ਜਿਹੜੇ ਉਹ ਪ੍ਰਵਾਨ ਕੀਤੇ ਜਾਣ।
ਜੀ ਓਕੇ।
ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਦਾ ਐਲਾਨ ਹੋਇਆ ਸੀਗਾ, ਜਿਹਦੇ ਵਿੱਚ ਦੋ ਮੈਂਬਰ ਸੀ ਜਿਹੜੇ ਉਹ ਰਿਜ਼ਾਈਨ ਕਰ ਗਏ, ਅ, ਧਾਮੀ ਸਾਹਿਬ ਜਿਹੜੇ ਪ੍ਰਧਾਨ ਐਸਜੀਪੀਸੀ ਤੇ ਕਿਰਪਾਲ ਸਿੰਘ ਬਡੂੰਗਰ ਸਾਹਿਬ, ਇਹ ਰਿਜ਼ਾਈਨ ਕਰ ਗਏ ਤੇ ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਇਹ ਰਹਿ ਗਈ।
ਓਕੇ।
ਤੇ ਸੁਖਬੀਰ ਜੀ ਨੇ ਜਿਹੜਾ ਥਾ ਉਹਨਾਂ ਨੇ ਆਪਣੀ ਭਰਤੀ ਆਪ ਹੀ ਸ਼ੁਰੂ ਕਰਕੇ ਆਪ ਹੀ ਅਸਤੀਫਾ ਦਿੱਤਾ। ਪ੍ਰਧਾਨ ਸੀ ਪਹਿਲਾਂ, ਮੈਂ ਵੀ ਉਹਨਾਂ ਦੇ ਨਾਲ ਹੀ ਜੁੜਿਆ ਸੀ, ਕੋਈ ਐਸੀ ਗੱਲ ਨਹੀਂ। ਸ਼੍ਰੋਮਣੀ ਅਕਾਲੀ ਦਲ ਨਾਲ ਮੈंने ਬੜਾ ਦੇਰ ਕੰਮ ਕੀਤਾ, ਅਸੀਂ ਕਰ ਵੀ ਰਹੇ ਹਾਂ।
ਪਰ ਅਕਾਲੀ ਦਲ ਤਾਂ ਪਹਿਲਾਂ ਵੀ ਜਦੋਂ ਹੋਇਆ ਸੀ, ਇਹਨਾਂ ਦੀ ਜਿਹੜੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਸੀ, ਉਹ ਜਿਹੜੀ ਨੈਸ਼ਨਲ ਲੈਵਲ ਤੇ ਬਾਦਲ ਸਾਹਿਬ ਨੇ ਰਜਿਸਟਰਡ ਕਰਾਈ ਹੋਈ ਸੀਗੀ।
ਜੀ।
ਸ਼੍ਰੋਮਣੀ ਅਕਾਲੀ ਦਲ ਤਾਂ ਅਕਾਲ ਤਖਤ ਸਾਹਿਬ ਤੋਂ ਹੀ ਚੱਲਦਾ ਹੈ, ਇਹ ਸਾਰੀ ਦੁਨੀਆ ਨੂੰ ਪਤਾ ਹੈ। ਜਿਨ੍ਹਾਂ ਨੇ ਅਕਾਲੀ ਦਲ ਦਾ ਇਤਿਹਾਸ ਪੜ੍ਹਿਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਇਸ ਲਈ ਸੁਖਬੀਰ ਨੂੰ ਜ਼ਿਆਦਾ ਲੋਕ ਦੇਖਦੇ ਹੈ ਕਿ ਅਕਾਲੀ ਦਲ ਤਾਂ ਇਹੀ ਹੈ ਕਿ ਜਿਹੜੀ ਉੱਨੀ ਸੌ ਸਤਾਨਵੇਂ ਤੋਂ ਬਾਅਦ ਦੀ ਜਨਰੇਸ਼ਨ ਹੈ, ਉਹਨਾਂ ਦਾ ਜਿਹੜਾ ਜਨਮ ਹੋਇਆ, ਉਹ ਜਿਹੜਾ ਯੂਥ ਹੈ, ਉਹ ਅੱਜ ਤੱਕ ਦਾ, ਉਹਨਾਂ ਨੂੰ ਇਹੀ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਉਹ ਤਾਂ ਸੁਖਬੀਰ ਉਹਨਾਂ ਦੇ ਨਾਲ ਹੀ ਹੈ। ਲੇਕਿਨ ਉਹਨਾਂ ਦੀ ਸੋਚ ਇਹ ਗਲਤ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਆ ਉਹ, ਨਾ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਜਮਾਤ ਹੈ ਜਿਹੜੀ ਅਕਾਲ ਤਖਤ ਸਾਹਿਬ ਤੋਂ ਚੱਲਦੀ ਹੈ।
ਓਕੇ
ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਸ਼ੁਰੂਆਤ ਹੋ ਕੇ ਉਹ ਬਣਨ ਜਾ ਰਹੀ ਹੈ।
ਓਕੇ ਸ਼ਫੀਕ ਸਾਹਿਬ, ਤੁਸੀਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਸੀਗੀ, ਦੋ ਬੰਦੇ ਮਤਲਬ ਦੋ ਜੋ ਇਹਨਾਂ ਦੇ ਮਤਲਬ ਮੈਂਬਰ ਸੀਗੇ ਉਹ ਰਿਜ਼ਾਈਨ ਕਰ ਗਏ, ਉਹਦਾ ਕਾਰਨ ਕੀ ਰਿਹਾ, ਕੁਝ ਪਤਾ ਚੱਲਿਆ ਜੀ?
ਨਹੀਂ, ਉਹਦਾ ਕਾਰਨ ਨਹੀਂ ਕੋਈ ਦੱਸਿਆ ਜਾ ਸਕਦਾ, ਨਾ ਉਹਦੇ ਬਾਰੇ ਸਾਨੂੰ ਬਸ ਕਿ ਇਲਮ ਹੈ ਕੋਈ, ਤੇ ਉਹ ਉਹਨਾਂ ਦੇ ਆਪਣੇ ਨਿੱਜੀ ਮਤਲਬ ਫੈਸਲੇ ਹੋਣਗੇ ਵੀ ਕਿਉਂ ਉਹਨਾਂ ਨੇ ਰਿਜ਼ਾਈਨ ਕੀਤਾ।
ਜੀ।
ਧਾਮੀ ਸਾਹਿਬ ਐਸਜੀਪੀਸੀ ਤੋਂ ਵੀ ਰਿਜ਼ਾਈਨ ਕਰ ਗਏ ਤੇ ਬਾਅਦ 'ਚ ਸੁਖਬੀਰ ਬਾਦਲ ਜੀ ਉਹਨਾਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋ ਗਏ, ਕਿਉਂਕਿ ਇਹ ਜਿਹੜੀ ਐਸਜੀਪੀਸੀ ਉਹਨਾਂ ਦੇ ਅਧੀਨ ਆਉਂਦੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਅੱਜ ਉਹਨਾਂ ਦਾ ਹੀ ਹੈ, ਉਹਨਾਂ ਦੀ ਉਹ ਆਪਣੀ ਮੰਨਦੇ ਆ।
ਓਕੇ।
ਪਰ ਲੇਕਿਨ ਇਹ ਗਲਤ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਪੰਥਕ ਜਮਾਤ ਹੈ, ਇਹ ਸਾਰੀ ਸਿੱਖ ਕੌਮ ਦਾ ਹੈ, ਸਾਰੇ ਧਰਮਾਂ ਦਾ ਸਾਂਝਾ ਹੈ।
ਅੱਛਾ ਸ਼ਫੀਕ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਅਹ, ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਜ ਮੈਂਬਰੀ ਕਮੇਟੀ ਹੈ ਉਹਨੇ ਵੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਤੁਸੀਂ ਵੀ ਮਤਲਬ ਹੁਣ ਇੱਕ ਪਾਰਟ ਹੋ, ਮੇਨ ਹਿੱਸਾ ਹੋ ਉਸ ਜਮਾਤ ਦਾ, ਕਿਵੇਂ ਚੱਲ ਰਹੀ ਹੈ ਤੁਹਾਡੀ ਪਾਰਟੀ?
ਪਾਰਟੀ ਵਧੀਆ ਤਰੀਕੇ ਨਾਲ ਚੱਲੇਗੀ।
ਭਰਤੀ ਮੁਹਿੰਮ ਕਿਵੇਂ?
ਭਰਤੀ ਮੁਹਿੰਮ ਤਾਂ ਲੱਖਾਂ ਦੇ ਵਿੱਚ ਹੋਈ ਹੈ ਸਾਡੀ ਭਰਤੀ ਮੁਹਿੰਮ ਤਾਂ ਹੁੰਮ ਹੁਮਾ ਕੇ ਲੋਕਾਂ ਨੇ, ਕਿਉਂਕਿ ਇਹਨਾਂ ਨੇ ਜਿਹੜੀ ਭਰਤੀ ਕੀਤੀ ਹੈ ਸੁਖਬੀਰ ਬਾਦਲ ਜੀ ਨੇ, ਉਹ ਤਾਂ ਬੋਗਸ ਭਰਤੀ ਕੀਤੀ ਹੈ ਸਾਰੀ।
ਜੀ
ਅਸੀਂ ਖੁਦ ਉਹਦੇ ਵਿੱਚ ਭਰਤੀਆਂ ਕੀਤੀਆਂ, ਮੈਂ ਹੀ ਪਰਚੀਆਂ ਕੱਟੀਆਂ, ਚਾਰ ਕਾਪੀਆਂ ਭੇਜੀਆਂ, ਮੈਂ ਮੈਂ ਚੱਕੀਆਂ ਵੋਟਰ ਸੂਚੀਆਂ ਭਰ ਕੇ ਫੜਾਤੀਆਂ ਉਹਨਾਂ ਨੂੰ ਚੱਕ ਵੀ। ਲੇਕਿਨ ਇਹਦੇ ਵਿੱਚ ਸਾਨੂੰ ਸਪੈਸ਼ਲ ਹੁਕਮ ਸੀ ਕਿ ਆਧਾਰ ਕਾਰਡ, ਮੋਬਾਈਲ ਨੰਬਰ ਇਹਦੇ ਵਿੱਚ ਮਤਲਬ ਦੇਣਾ ਹੈ, ਔਰ ਜਿੰਨੀ ਵੀ ਭਰਤੀ ਹੋਈ ਹੈ ਸਭ ਦੇ ਵਿੱਚ ਆਈਡੀ ਪ੍ਰੂਫ ਲੱਗੇ ਹੋਏ ਹੈ ਔਰ ਵਿਦ ਮੋਬਾਈਲ ਨੰਬਰ ਹੈ।
ਜੀ
ਕਿਸੇ ਨੂੰ ਅਗਰ ਕੋਈ ਓਬਜੈਕਸ਼ਨ ਹੈ ਤਾਂ ਉਹ ਆਰਟ ਉਹਦੇ ਕੱਢ ਕੇ ਕਾਪੀ ਕਿਸੇ ਵੀ ਮਤਲਬ ਹਲਕੇ ਦੇ ਵਿੱਚ ਜਾ ਕੇ ਉਹਦੀ ਕਾਪੀ ਕੱਢ ਕੇ ਆਧਾਰ ਕਾਰਡ ਆਇਡੈਂਟੀਟੀ ਚੈੱਕ ਕਰਕੇ ਨੰਬਰ ਲਾ ਕੇ ਫੋਨ ਮਤਲਬ ਪਤਾ ਕਰ ਸਕਦਾ ਵੀ ਉਹ ਬੋਗਸ ਭਰਤੀ ਨਹੀਂ ਹੈ। ਬੜੀ ਹੁੰਮ ਹੁਮਾ ਕੇ ਲੋਕਾਂ ਨੇ ਮਤਲਬ ਇਹਦੇ ਵਿੱਚ ਆ ਕੇ ਭਰਤੀ ਦਾ ਸਾਥ ਦਿੱਤਾ।
ਬਾਕੀ ਅਹ, ਸ਼ਫੀਕ ਸਾਹਿਬ, ਇੱਕ ਹੁਣ ਆਪਾਂ ਗੱਲ ਕਰਾਂਗੇ ਕਿ ਅਹ, ਆਪਾਂ ਥੋੜਾ ਜਿਹਾ ਗੱਲ ਕਰੀਏ ਪੰਜਾਬ ਦੀ ਸਿਆਸਤ ਦੇ, ਅੱਜ ਜੋ ਸਿਨੈਰੀਓ ਹੈ, ਪੋਲੀਟੀਕਲ ਸਿਨੈਰੀਓ ਹੈ, ਇਸ ਸਿਨੈਰੀਓ ਦੇ ਵਿੱਚ ਤੁਸੀਂ ਆਪਣੀ ਪਾਰਟੀ ਨੂੰ ਕਿੱਥੇ ਦੇਖਦੇ ਹੋ?
ਨਹੀਂ, ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਹੀ ਉੱਨੀ ਸੌ ਵੀਹ ਤੋਂ ਲੈ ਕੇ ਅੱਜ ਤੱਕ ਸਟੈਂਡ ਖੜਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਚੱਲਦਾ, ਉਹ ਅੱਜ ਵੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣ ਕੇ ਲੋਕਾਂ ਦੇ ਸਾਹਮਣੇ ਆਉਣਾ। ਔਰ ਜਿਹੜਾ ਵੀ ਪ੍ਰਧਾਨ ਬਣੂਗਾ, ਉਹ ਲੋਕਾਂ ਲਈ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਕੰਮ ਕਰਦਾ ਰਿਹਾ, ਹੁਣ ਵੀ ਉਹੀ ਕੰਮ ਕਰੂਗਾ।
ਹੂੰ ਦੋ ਹਜ਼ਾਰ ਸਤਾਈ 'ਚ ਕਿੱਥੇ ਦੇਖਦੇ ਹੋ ਆਪਣੇ ਆਪ ਨੂੰ?
ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇੱਕ ਸੌ ਸਤਾਰਾਂ ਦੇ ਹਲਕਿਆਂ ਦੇ ਵਿੱਚ ਕੰਸਟੀਚੁਐਂਸੀ 'ਚ ਆਪਣੇ ਜਿਹੜੇ ਕੈਂਡੀਡੇਟ ਹੈ ਸਾਡੇ ਕੋਲ ਹੈਗੇ ਆ, ਅੱਜ ਵੀ ਮੌਜੂਦ ਆ। ਅਗਰ ਅੱਜ ਅਸੀਂ ਚਾਹੀਏ ਐਲਾਨ ਕਰਨਾ ਤਾਂ ਕਰ ਸਕਦੇ ਹਾਂ। ਅੱਜ ਵੀ ਪਾਰਟੀ ਵੱਲੋਂ ਕੈਂਡੀਡੇਟ ਉਹ ਦਾਅਵੇਦਾਰ ਮੌਜੂਦ ਹੈ, ਉਹ ਕੈਂਡੀਡੇਟ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਆ। ਸੁਖਬੀਰ ਜੀ ਵਾਂਗੂ ਨਹੀਂ ਹੈਗਾ ਕਿ ਸੁਖਬੀਰ ਜੀ ਨੇ ਆਪਣੀ ਕੰਪਨੀ ਦੇ ਵਿੱਚੋਂ ਲਿਆ ਕੇ ਜਿਹੜਾ ਬੰਦਾ ਮੁਸੱਲਤ ਕਰਤਾ ਸਾਡੇ ਤੇ, ਅਸੀਂ ਉਹਨੂੰ ਮੰਨ ਲਈਏ। ਲੇਕਿਨ ਸੁਖਬੀਰ ਜੀ ਨੇ ਤਾਂ ਉਹਨਾਂ ਨੇ ਤਾਂ ਫੰਡ ਲੈਂਦੇ ਆ, ਪੈਸੇ ਲੈਂਦੇ ਆ ਲੋਕਾਂ ਨੂੰ, ਜਿਹਨੂੰ ਮਰਜ਼ੀ ਹਲਕਾ ਇੰਚਾਰਜ ਲਾਉਂਦੇ ਆ। ਇੱਦਾਂ ਨਹੀਂ, ਇਹਦੇ ਵਿੱਚ ਨਹੀਂ ਹੈ।
ਸਰ, ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕੰਟਰਾਡਿਕਟਰੀ ਹੈ, ਇਹ ਮਤਲਬ ਔਨ ਰਿਕਾਰਡ ਜਾ ਰਿਹਾ ਸਾਰਾ ਕੁਝ ਤੁਸੀਂ ਕਹਿ ਰਹੇ ਹੋ ਵੀ।
ਬਿਲਕੁਲ ਕਹਿ ਰਿਹਾ ਮੈਂ, ਸ਼ਰੇਆਮ ਕਹਿ ਰਿਹਾ ਬਿਲਕੁਲ। ਮੈਨੂੰ ਕਹਿਣ 'ਚ ਕੋਈ ਇਤਰਾਜ਼ ਨਹੀਂ, ਕਿਉਂਕਿ ਮੈंने ਅੱਖੀਂ ਦੇਖੇ ਸਾਰਾ ਕੁਝ ਦੇਖਿਆ ਹੋਇਆ ਹੈ, ਬੜੀ ਨਜ਼ਦੀਕ ਤੋਂ ਦੇਖਿਆ ਮੈਂ, ਉਹਦਾ ਬਹੁਤ ਕੰਮ ਕਰ ਰਿਹਾ ਕੀਤਾ ਪਾਰਟੀ ਦੇ ਵਿੱਚ।
ਅੱਛਾ, ਤੁਸੀਂ ਪਹਿਲਾਂ ਜੁੜੇ ਰਹੇ ਹੋ ਸੁਖਬੀਰ ਜੀ ਨਾਲ?
ਹਾਂ, ਬਿਲਕੁਲ ਜੁੜੇ ਰਹੇ ਮੈਂ, ਕਰ ਜੁੜੇ ਵੀ ਹੋਏ, ਹੁਣ ਵੀ ਜੁੜੇ ਆ ਅਸੀਂ। ਕਿਤੇ ਨਾ ਕਿਤੇ ਅਸੀਂ ਇਹਨਾਂ ਤੇ ਨਜ਼ਰ ਹੁਣ ਵੀ ਬਣਾਈ ਰੱਖੀ ਹੋਈ ਹੈ।
ਓਕੇ,
ਕਹਿਣ ਦਾ ਮਤਲਬ ਇਹ ਹੈ, ਊਂ ਜੁੜਿਆ ਨਹੀਂ, ਮਤਲਬ ਜਿਹੜੀ ਨਿਗਾਹ ਉਹ ਸਾਡੀ ਅੱਜ ਵੀ ਚੀਲ ਦੀ ਅੱਖ ਵਾਂਗ ਉਹਨਾਂ ਦੀ ਪਾਰਟੀ ਦੇ ਉੱਤੇ, ਉਹਨਾਂ ਦੇ ਗਰੁੱਪ ਦੇ ਉੱਤੇ ਹੈਗੀ ਹੈ।
ਅੱਛਾ, ਓਕੇ ਓਕੇ ਓਕੇ।
ਹਾਂ,
ਔਰ ਸਰ, ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇ ਆਪਾਂ ਮਲੇਰਕੋਟਲੇ ਦੀ ਗੱਲ ਕਰੀਏ ਕਿ ਮਲੇਰਕੋਟਲੇ ਦੇ ਵਿੱਚ ਕਿੰਨੀ ਕੁ ਭਰਤੀ ਹੋ ਗਈ ਹੈ ਤੁਹਾਡੇ ਮਤਲਬ ਪਾਰਟੀ ਦੀ, ਤੁਹਾਡੇ ਗਰੁੱਪ ਦੀ?
ਸਾਡੇ ਕੋਲ ਜਿਹੜੀ ਮਲੇਰਕੋਟਲੇ 'ਚ ਭਰਤੀ ਹੋਈ ਹੈ, ਉਹ ਹੋ ਗਈ ਹੈ ਬਿਆਸੀ ਤਰਾਸੀ ਸੌ ਦੀ ਭਰਤੀ।
ਵੈਸੇ ਤਰ੍ਹਾਂ ਸੇ।
ਹਾਂਜੀ।
ਔਰ ਸਰ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਬਹੁਤ ਇੱਕ ਬੜਾ ਤਬਕਾ ਮੁਸਲਿਮ ਜੁੜਿਆ ਹੋਇਆ ਸੀਗਾ। ਅਸੀਂ ਦੇਖਿਆ ਕਿ ਲੋਕਾਂ ਨੇ ਮਤਲਬ ਝੰਡੇ ਚੜਾਉਣੇ, ਕਿ ਉਸ ਤੋਂ ਬਾਅਦ ਲੱਡੂ ਵੰਡਣੇ, ਕਈ ਵਾਰ ਜੋ ਕੈਂਡੀਡੇਟ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਹਨੂੰ ਤੋਲਣਾ ਲੱਡੂਆਂ ਦੇ ਵਿੱਚ, ਸਿੱਕਿਆਂ ਦੇ ਵਿੱਚ ਤੋਲਣਾ। ਔਰ ਸਰ, ਉਹ ਮੁਸਲਿਮ ਤਬਕਾ ਕਿਤੇ ਨਾ ਕਿਤੇ ਡਾਇਵਰਟ ਹੋ ਕੇ ਤੁਹਾਡੇ ਨਾਲ ਜੁੜੂਗਾ ਜਾਂ ਮਤਲਬ ਹਾਲੇ ਵੀ ਉੱਥੇ ਹੀ ਖੜਾ ਹੈ?
ਨਹੀਂ, ਡਾਇਵਰਟ ਉਹ ਜੁੜੂਗਾ। ਲੋਕ ਜਿਹੜਾ ਮਲੇਰਕੋਟਲਾ ਹੈ, ਮੋਸਟਲੀ ਮਲੇਰਕੋਟਲੇ ਦਾ ਜਿਹੜਾ ਕਲਚਰ ਹੈ, ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ।
ਜੀ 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 ਜੀ
ਪੁਰਾਣੇ ਜਿਹੜੇ ਸਾਡੇ ਬਜ਼ੁਰਗਾਂ ਤੋਂ ਅਸੀਂ ਚੱਲੇ ਆਣੇ ਆ, ਮੈਂ ਵੀ ਅਕਾਲੀ ਦਲ ਦੇ ਵਿੱਚ ਜੇ ਲੱਗੇ ਹੋਇਆ, ਸਾਡੇ ਬਜ਼ੁਰਗਾਂ ਦੀ ਬਦੌਲਤ ਹੀ ਲੱਗੇ ਆ, ਕਿਉਂਕਿ ਸਾਡੇ ਬਜ਼ੁਰਗਾਂ ਤੋਂ ਚੱਲੀ ਆਉਂਦੀ ਹੈ ਇਹ ਰੀਤ।
ਜੀ
ਅਸੀਂ ਵੀ ਅੱਜ ਉੱਥੇ ਹੀ ਖੜ੍ਹੇ ਹਾਂ। ਇਹ ਮੁਹਿੰਮ ਹੈ ਜਿਹੜੀ, ਇਹ ਫੇਰ ਉਸ ਤਰ੍ਹਾਂ ਚੱਲੂਗੀ। ਸਾਡੇ ਹੀ ਮੁਸਲਿਮ ਲੋਕ ਸਾਡੇ ਜਿਹੜੇ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਚੱਲਦਾ ਸ਼੍ਰੋਮਣੀ ਅਕਾਲੀ ਦਲ, ਇਹਨੂੰ ਹੀ ਕੈਂਡੀਡੇਟ ਜਿਹੜਾ ਵੀ ਹੋਊਗਾ ਉਹਦੇ ਨਾਲ ਉਸ ਤਰ੍ਹਾਂ ਸਿੱਕਿਆਂ 'ਚ ਤੋਲਣਗੇ, ਰੌਣਕਾਂ ਵੀ ਲੱਗਣਗੀਆਂ, ਢੋਲ ਨਗਾਰੇ ਵੀ ਵੱਜਣਗੇ, ਜਿੱਤਣਗੇ ਵੀ।
ਜੀ। ਔਰ ਸਰ, ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਅੱਜ ਦੀ ਡੇਟ ਜੇ ਮੈਂ ਗੱਲ ਕਰਾਂ ਤਾਂ ਕਿਹੜੀ ਪਾਰਟੀ ਦੇ ਨਾਲ ਮੁਕਾਬਲਾ ਹੋਣ ਦੀ ਉਮੀਦ ਹੈ ਦੋ ਹਜ਼ਾਰ ਸਤਾਈ 'ਚ?
ਨਹੀਂ, ਇਹਦੇ ਵਿੱਚ ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਸਾਨੂੰ ਤਾਂ ਸਿਰਫ ਇੰਨਾ ਕੁ ਪਤਾ ਕਿ ਸਾਡੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹ ਮਜ਼ਬੂਤ ਹੈ। ਸਾਡੇ ਨਾਲ ਤਾਂ ਕਿਸੇ ਪਾਰਟੀ ਦਾ ਮੁਕਾਬਲਾ।
ਕੈਂਡੀਡੇਟ ਜਿੱਤ ਸਕਦੇ ਤੁਹਾਡੇ?
ਬਿਲਕੁਲ ਜਿੱਤਣਗੇ, ਇਹਦੇ 'ਚ ਕੋਈ ਸ਼ੱਕ ਨਹੀਂ।
ਮੈਂ ਮਲੇਰਕੋਟਲੇ ਦੀ ਗੱਲ ਨਹੀਂ ਕਰਦਾ, ਪੂਰੇ ਪੰਜਾਬ ਦੀ ਅਗਰ ਗੱਲ ਕਰੀਏ।
ਪੂਰੇ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੁੰਮ ਹੁਮਾ ਕੇ ਭਰਤੀ ਦੇ ਵਿੱਚ ਲੋਕਾਂ ਨੇ ਹਿੱਸਾ ਲਿਆ, ਇਸ ਦਾ ਸਭ ਤੋਂ ਵੱਡਾ ਸਬੂਤ ਹੈ ਇਹ।
ਜੀ।
ਇਹ ਸਬੂਤ ਹੈ, ਔਨ ਰਿਕਾਰਡ ਹੈ। ਅੱਜ ਤੁਸੀਂ ਗਿਆਰਾਂ ਤਰੀਕ ਨੂੰ ਸਾਡਾ ਪ੍ਰਧਾਨ ਬਣ ਜਾਊਗਾ, ਉੱਥੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਣਾ।
ਆ ਗਿਆਰਾਂ ਅਗਸਤ ਨੂੰ ਮਤਲਬ।
ਗਿਆਰਾਂ ਅਗਸਤ ਨੂੰ ਲੋਕਾਂ ਦੇ ਵਿੱਚ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਜਾਣਾ, ਸਾਹਮਣੇ ਆ ਜਾਣਾ, ਸਭ ਪਤਾ ਲੱਗ ਜਾਣਾ।
ਔਰ ਬਾਕੀ ਸਰ, ਯੂਥ ਹੈ, ਯੂਥ ਦਾ ਕਿੰਨਾ ਕੁ ਕਰੇਜ ਹੈ? ਅਗਰ ਮੈਂ ਗੱਲ ਕਰਾਂ ਯੂਥ ਦੀ, ਮੈਂ ਗੱਲ ਨਹੀਂ ਕਰ ਰਿਹਾ ਕਿਸੇ ਖਾਸ ਸਪੈਸੀਫਿਕ ਕਮਿਊਨਿਟੀ ਦੀ ਗੱਲ ਨਹੀਂ ਕਰ ਰਿਹਾ, ਮੈਂ ਮੁਸਲਮਾਨਾਂ ਦੀ, ਹਿੰਦੂਆਂ ਦੀ, ਸਿੱਖਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਯੂਥ ਦੀ। ਯੂਥ ਦੇ ਵਿੱਚ ਯੂਥ ਇਸ ਤੁਹਾਡੇ ਗਰੁੱਪ ਨੂੰ ਲੈ ਕੇ ਕਿੰਨਾ ਕੁ ਕਰੇਜ਼ ਹੈ? ਕਿਉਂਕਿ ਯੂਥ ਹੀ ਡਿਸਾਈਡ ਕਰਦਾ ਜੀ ਹਰੇਕ ਚੀਜ਼ ਨੂੰ।
ਨਹੀਂ, ਯੂਥ ਦੇ ਵਿੱਚ ਕਰੇਜ਼ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹੈਗਾ।
ਜੀ।
ਇਹਦੇ 'ਚ ਕੋਈ ਸ਼ੱਕ ਨਹੀਂ। ਯੂਥ ਦੇ ਵਿੱਚ ਤਾਂ ਕੁੱਟ-ਕੁੱਟ ਕੇ ਜਿਹੜਾ ਹੈ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾਉਣ ਦਾ ਭਰਿਆ ਪਿਆ।
ਜੀ।
ਠੀਕ ਹੈ, ਇੱਕ ਵੇਵ ਚੱਲੀ ਸੀ।
ਜੀ।
ਉਹ ਯੂਥ ਹੀ ਚੱਲ ਗਈ, ਪਤਾ ਨਹੀਂ ਵੀ ਇਹ ਪਾਰਟੀ ਕੀ ਕਰ ਦੂਗੀ, ਇਹਨਾਂ ਨੇ ਖਿਆਲੀ ਪੁਲਾਓ ਬਣਾਤੇ। ਉਹ ਯੂਥ ਜਿਹੜਾ ਸੀ ਸਾਰਾ ਥੋੜਾ ਜਿਹਾ ਕਨਵਰਟ ਹੋ ਗਿਆ ਔਰ ਉਹ ਯੂਥ ਅੱਜ ਅਵੋਇਡ ਕਰਨਾ ਕਰ ਰਿਹਾ ਕਿ ਸਾਡੇ ਪੰਜਾਬ ਨੂੰ ਖਤਰਾ, ਸਾਡੇ ਪੰਜਾਬ ਨੂੰ ਦਿੱਲੀ ਵਾਲੇ ਲੁੱਟ ਕੇ ਖਾ ਗਏ, ਪੰਜਾਬ ਦਾ ਸਾਡਾ ਪੈਸਾ ਸਾਰਾ ਦਿੱਲੀ ਜਾ ਬਾਹਰ ਜਾ ਰਿਹਾ। ਸਾਨੂੰ ਚੇਅਰਮੈਨੀਆਂ ਪੰਜਾਬ ਦੇ ਵਿੱਚ ਲੋਕ ਇਹਨਾਂ ਨੇ ਦਿੱਤੀਆਂ ਆਮ ਆਦਮੀ ਪਾਰਟੀ ਨੇ, ਉਹ ਉਹ ਸਾਰਾ ਕੁਝ ਦੇਖ ਰਹੇ ਹੈ, ਉਹਨਾਂ ਨੂੰ ਪਤਾ, ਉਹ ਇੰਤਜ਼ਾਰ ਕਰ ਰਹੇ ਹੁਣ ਦੋ ਹਜ਼ਾਰ ਸਤਾਈ ਦਾ ਕਿ ਅਗਰ ਸਾਡੀ ਪੰਜਾਬ ਦੀ ਕੋਈ ਆਵਾਜ਼ ਚੱਕ ਸਕਦਾ ਤਾਂ ਉਹ ਸਾਡੀ ਖੇਤਰੀ ਪਾਰਟੀ ਜਿਹੜੀ ਹੈ ਉਹੀ ਚੱਕ ਸਕਦੀ ਹੈ, ਉਹੀ ਪੰਜਾਬ ਨੂੰ ਬਚਾ ਸਕਦੀ ਹੈ।
ਸਰ, ਖੇਤਰੀ ਪਾਰਟੀ ਦੋ ਫਾੜ ਹੋਈ ਪਈ ਹੈ, ਮੈਂ ਉਹੀ ਤਾਂ ਗੱਲ ਕਰਦਾ। ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਤੁਸੀਂ ਆਪਸ ਦੇ ਵਿੱਚ ਜਿਹੜਾ ਹੈਗਾ ਆਪਸ ਦੇ ਵਿੱਚ ਹੀ ਮਤਲਬ ਇੱਕ ਨਹੀਂ ਹੋ, ਤਾਂ ਉਹਦੇ ਵਿੱਚ ਕੀ ਹੋ ਸਕਦਾ, ਕੀ ਨੁਕਸਾਨ ਹੋ ਸਕਦਾ?
ਸਾਰਾ ਜਿਹੜਾ ਹੈਗਾ, ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋਇਆ ਸੀ, ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਜਦੋਂ ਬਣੀ ਸੀ, ਇਹਨਾਂ ਨੂੰ ਇਹ ਹੁਕਮ ਹੋਇਆ ਸੀ ਕਿ ਸਾਰੀਆਂ ਪੰਥਕ ਧਿਰਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ, ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਨ।
ਜੀ। ਜੀ।
ਅਗਰ ਪੰਜਾਬ ਨੂੰ ਬਚਾਉਣ ਦੀ ਹਮਦਰਦੀ ਹੈ ਤਾਂ ਉਹ ਸਾਰੀਆਂ ਪੰਥਕ ਧਿਰਾਂ ਨੂੰ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਪਾਲਣ ਕਰਦੇ ਹੋਏ ਇਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਹੈ। ਉਹਦੇ ਵਿੱਚ ਗਿਆਰਾਂ ਤਰੀਕ ਨੂੰ ਸਾਰੀਆਂ ਜਿੰਨੀਆਂ ਵੀ ਪੰਥਕ ਧਿਰਾਂ ਹੈ, ਸਭ ਨੂੰ ਉੱਥੇ ਆਉਣ ਦਾ ਇਨਵੀਟੇਸ਼ਨ ਹੈ, ਸੱਦਾ ਹੈ।
ਜੀ।
ਕੋਈ ਵੀ ਹੈ, ਕੋਈ ਵੀ ਦਲ, ਕੋਈ ਵੀ ਕੋਈ ਵੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ,
ਇਨਕਲੂਡਿੰਗ ਸੁਖਬੀਰ ਬਾਦਲ ਜੀ?
ਇਨਕਲੂਡਿੰਗ ਸੁਖਬੀਰ ਬਾਦਲ ਜੀ, ਇਹਨਾਂ ਨੂੰ ਵੀ ਹੈ।
ਓਕੇ।
ਹਾਂਜੀ।
ਮਤਲਬ ਜੇ ਉੱਥੇ ਕਿਸੇ ਅ, ਮਤਲਬ ਸਹਿਮਤੀ ਬਣਦੀ ਹੈ ਕੋਈ, ਤਾਂ ਤੁਸੀਂ ਇਹ ਮੰਨ ਕੇ ਚਲੋ ਵੀ ਬੜਾ ਇੱਕ ਸਟਰੋਂਗ ਹੋ ਕੇ ਉੱਭਰੂਗੀ।
ਇੱਕ ਸਟਰੋਂਗ ਹੋ ਕੇ ਉੱਭਰੂਗੀ, ਸਾਰੇ ਇਕੱਠੇ ਹੋਣਗੇ। ਮੈਂ ਤਾਂ ਰੱਬ ਅੱਗੇ ਇਹੀ ਦੁਆ ਕਰੂੰਗਾ ਕਿ ਸਾਰਿਆਂ ਨੂੰ, ਜਿੰਨੀਆਂ ਪੰਥਕ ਧਿਰਾਂ ਪੰਜਾਬ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ। ਅੱਜ ਜ਼ਰੂਰਤ ਹੈ ਸਾਨੂੰ ਪੰਜਾਬ ਬਚਾਉਣ ਦੀ, ਨਾ ਕਿ ਸਾਨੂੰ ਆਪਣਾ ਪੱਖ ਦੇਖਣ ਦੀ, ਨਾ ਕਿ ਆਪਣੇ ਆਪ ਨੂੰ ਬਚਾਉਣ ਦੀ।
ਜੀ।
ਸਾਨੂੰ ਪੰਜਾਬ ਬਚਾਉਣ ਦੀ ਹੈ। ਸਾਡੇ ਅੰਦਰ ਪੰਜਾਬ ਦਾ ਦਰਦ ਹੈ ਲੋਕਾਂ ਦੇ ਅੰਦਰ।
ਜੀ ਜੀ ਔਰ ਸ਼ਫੀਕ ਸਾਹਿਬ, ਇੱਕ ਇੱਥੇ ਗੱਲ ਹੋਈ ਹੈ ਥੋੜੀ ਜਿਹੀ, ਤੁਸੀਂ ਆਪਣਾ ਇਸ਼ਾਰਾ ਦਿੱਤਾ ਹੈ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੇ ਵੀ ਮੈਂ ਥੋੜੀ ਜਿਹੀ ਟਿੱਪਣੀ ਲਊਂਗਾ ਕਿ ਕੀ ਸੋਚਦੇ ਹੋ ਕਿ ਰੰਗਲਾ ਪੰਜਾਬ ਕਿੰਨਾ ਕੁ ਬਣ ਗਿਆ? ਜਦੋਂ ਆਏ ਸੀਗੇ, ਮਤਲਬ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਆਏ ਸੀਗੇ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਕਿੰਨਾ ਕੁ ਕੰਮ ਹੋਇਆ ਹੈ? ਕੀ ਸੋਚਦੇ ਹੋ ਤੁਸੀਂ, ਕੀ ਮਤਲਬ ਕੋਈ ਗਰੋਥ ਹੋਈ ਹੈ ਪੰਜਾਬ ਦੀ ਇਹਨਾਂ ਪਿਛਲੇ ਅ, ਤਿੰਨ ਸਾਢੇ ਤਿੰਨ ਸਾਲਾਂ 'ਚ ਜੋ ਤੁਸੀਂ ਦੇਖ ਰਹੇ ਹੋ?
ਨਹੀਂ ਨਹੀਂ, ਸਾਰਾ ਕੁਝ ਮਾਮੂ ਸਾਹਿਬ, ਤੁਸੀਂ ਵੀ ਸਮਾਜ ਦੇ ਵਿੱਚ ਹੀ ਰਹਿ ਰਹੇ ਹੋ, ਲੋਕਾਂ 'ਚ ਰਹਿ ਰਹੇ ਹੋ, ਤੁਸੀਂ ਤਾਂ ਸਾਡੇ ਨਾਲੋਂ ਵੱਧ ਨੌਲੇਜ ਰੱਖਦੇ ਹੋ। ਖੈਰ, ਜਿਹੜਾ ਪੰਜਾਬ ਹੈ, ਰੰਗਲਾ ਪੰਜਾਬ ਬਚਾਉਣ ਲਈ ਪ੍ਰਧਾਨ ਅ, ਭਗਵੰਤ ਮਾਨ ਜੀ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦਾਂਗੇ।
ਜੀ।
ਇਹ ਰੰਗਲਾ ਪੰਜਾਬ ਨਹੀਂ, ਕੰਗਲਾ ਕੰਗਾਲ ਪੰਜਾਬ ਬਣਾਤਾ।
ਜੀ।
ਜਿਹੜੀਆਂ ਸਾਡੇ ਨੌਜਵਾਨ ਦੀਆਂ ਮੌਤਾਂ ਹੋ ਗਈਆਂ, ਨਸ਼ਾ ਜਿਹੜਾ ਹੈ, ਆਮ ਆਦਮੀ ਪਾਰਟੀ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਵਕਤ ਨਸ਼ਾ ਜਿਹੜਾ, ਨਸ਼ੇ ਦਾ ਕਾਰੋਬਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ। ਲੁੱਟਾਂ, ਖੋਹਾਂ, ਵਾਰਦਾਤਾਂ, ਗੈਂਗਸਟਰ ਰਾਜ, ਇਹ ਸਾਰਾ ਆਮ ਆਦਮੀ ਪਾਰਟੀ ਦੇ ਰਾਜ 'ਚ ਹੋਇਆ। ਇਹ ਰੰਗਲਾ ਪੰਜਾਬ ਹੈ।
ਲੇਕਿਨ ਇਹ ਤਾਂ ਇਹ ਤਾਂ ਕਹਿੰਦੇ ਜੀ ਨ- ਯੁੱਧ ਨਸ਼ਿਆਂ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਬੜੀ ਕਾਮਯਾਬ ਹੈ, ਅਸੀਂ ਪਰਚੇ ਦੇ ਰਹੇ ਹਾਂ।
ਸਿਰਫ ਡਰਾਮੇਬਾਜ਼ੀ ਹੈ, ਡਰਾਮੇਬਾਜ਼ੀ ਦੇ ਵਿੱਚ ਹੀ ਸਿਰਫ ਸੀਮਤ ਹੈ। ਇੱਥੇ ਮਲੇਰਕੋਟਲੇ ਮੈਂ ਦੇਖਿਆ ਇੱਕ ਯੁੱਧ ਨਸ਼ਾ ਵਿਰੁੱਧ ਕਹਿੰਦੇ ਜੀ ਇੱਥੋਂ ਢਾਏ ਜਾ ਰਹੇ। ਉਹ ਜਦੋਂ ਐਸਐਸਪੀ ਸਾਹਿਬ ਵੀ ਉੱਥੇ ਗਏ ਸੀਗੇ ਉਹਨਾਂ ਦੇ ਵਿੱਚ ਉੱਥੇ, ਤਾਂ ਉਹ ਇਨਕਰੋਚਮੈਂਟ ਆ ਕਿ ਜੀ ਇਹ ਤਾਂ ਇਨਕਰੋਚਮੈਂਟ ਹੈ। ਫਿਰ ਜੇ ਤੁਸੀਂ ਇਨਕਰੋਚਮੈਂਟ ਹਟਾਉਣ ਆਏ ਹੋ ਨਗਰ ਕੌਂਸਲ ਦੇ ਹੁਕਮਾਂ ਦੇ ਮੁਤਾਬਕ, ਤਾਂ ਤੁਸੀਂ ਜਿਹੜੀ ਆਪਣੇ ਪੇਜ ਤੇ ਇੱਕ ਪਾਇਆ ਕਿ ਯੁੱਧ ਨਸ਼ਿਆਂ ਵਿਰੁੱਧ, ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਲੋਕਾਂ ਤੇ ਪਰਚੀਆਂ ਐਨਡੀਪੀਐਸ ਦੇ ਉਹਨਾਂ ਦੇ ਬਿਲਡਿੰਗਾਂ ਗਿਰਾਉਂਦੇ, ਫਿਰ ਪਤਾ ਲੱਗਦਾ ਲੋਕਾਂ ਨੂੰ ਤਾਂ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਹੈ। ਅਸੀਂ ਵੀ ਉਹਦਾ ਸਹਿਯੋਗ ਕਰਦੇ, ਸਾਰੇ ਸਾਥ ਦਿੰਦੇ। ਇਹ ਤਾਂ ਇਨਕਰੋਚਮੈਂਟਾਂ ਢਾਣ ਚਲੇ ਗਏ, ਉੱਪਰ ਲਿਖਤਾ ਯੁੱਧ ਨਸ਼ਿਆਂ ਦੇ ਵਿਰੁੱਧ।
ਹੂੰ। ਅੱਛਾ, ਇੱਕ ਸਰ ਮੈਨੂੰ ਇੱਕ ਗੱਲ ਹੋਰ ਸਟ੍ਰਾਈਕ ਹੋ ਰਹੀ ਹੈ ਕਿ ਹੁਣੀ ਹੁਣੀ ਲੇਟੈਸਟ ਸਿਲੈਕਟ ਕਮੇਟੀ ਦੇ ਵਿੱਚ ਜਿਹੜਾ ਹੈਗਾ ਨੋਮੀਨੇਟ ਹੋਏ ਨੇ ਐਮਐਲਏ ਮਲੇਰਕੋਟਲਾ ਜਮੀਲੁਰ ਰਹਿਮਾਨ ਸਾਹਿਬ, ਔਰ ਜਿਹੜਾ ਹੈਗਾ ਬੇਅਦਬੀਆਂ ਦੇ ਅਗੇਂਸਟ ਜਿਹੜਾ ਬਿੱਲ ਪਾਸ ਹੋ ਰਿਹਾ ਹੈ ਜਾਂ ਕਾਨੂੰਨ ਬਣ ਰਿਹਾ ਸਟੇਟ ਦੇ ਵਿੱਚ, ਉਹਦੇ ਵਿੱਚ ਜਮੀਲੁਰ ਰਹਿਮਾਨ ਸਾਹਿਬ ਦਾ ਨਾਮ ਵੀ ਮਤਲਬ ਇੱਕ ਨੋਮੀਨੇਟ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਇਹ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸ਼ਰਮ ਮਹਿਸੂਸ ਕਰਨੀ ਚਾਹੀਦੀ ਹੈ। ਜਿਹੜਾ ਬੇਅਦਬੀਆਂ ਦਾ ਜਨਮ ਹੈ ਆਮ ਆਦਮੀ ਪਾਰਟੀ ਤੋਂ ਸ਼ੁਰੂ ਹੋਇਆ। ਆਜ਼ਾਦੀ ਤੋਂ ਅੰਗਰੇਜ਼ਾਂ ਦੇ ਦੌਰ ਤੋਂ ਲੈ ਕੇ ਅੱਜ ਤੱਕ ਦੋ ਹਜ਼ਾਰ ਚੌਦਾਂ ਤੱਕ ਕਿਹੜੇ ਪੰਜਾਬ ਦੇ ਅੰਦਰ ਬੇਅਦਬੀਆਂ ਹੁੰਦੀਆਂ ਸੀ? ਕਿਤੇ ਨਹੀਂ ਹੋਈਆਂ ਬੇਅਦਬੀਆਂ ਕਦੇ ਵੀ। ਸਾਡੇ ਮਲੇਰਕੋਟਲੇ ਨਹੀਂ ਹੋਇਆ ਇੱਦਾਂ ਦਾ ਕਦੇ ਬੇਅਦਬੀ। ਜਿਹੜੀ ਸੱਤਾ ਧਿਰ ਹੁੰਦੀ ਹੈ ਉਹ ਕਦੇ ਬੇਅਦਬੀ ਨਹੀਂ ਕਰਾਉਂਦੀ ਹੁੰਦੀ, ਉਹਨੂੰ ਆਪਣਾ ਲਾਅ ਐਂਡ ਆਰਡਰ ਦਾ ਖਤਰਾ ਰਹਿੰਦਾ ਹਮੇਸ਼ਾ ਸਰਕਾਰ ਨੂੰ। ਇਹ ਜਿਨ੍ਹਾਂ ਨੇ ਸੱਤਾ 'ਚ ਆਉਣਾ ਹੁੰਦਾ, ਬੇਅਦਬੀਆਂ ਉਹ ਸ਼ੁਰੂ ਕਰਾਉਂਦੇ ਹੁੰਦੇ ਆ। ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਉਹ ਕਰਨ ਫਿਰਦੇ ਹੁੰਦੇ ਆ। ਇਸ ਕਰਕੇ ਪੰਜਾਬ ਦੇ ਮਾਹੌਲ ਨੂੰ ਜੇ ਖਰਾਬ ਕੀਤਾ ਤਾਂ ਉਹ ਭਗਵੰਤ ਮਾਨ ਆਮ ਆਦਮੀ ਪਾਰਟੀ ਨੇ ਕੀਤਾ, ਜਿੱਥੋਂ ਬੇਅਦਬੀਆਂ ਦਾ ਜਨਮ ਹੋਇਆ। ਰਹੀ ਸਿਲੈਕਟ ਕਮੇਟੀ, ਸਾਡੇ ਮਲੇਰਕੋਟਲੇ ਦੇ ਅੰਦਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਦੋਸ਼ੀ ਵੀ ਪਾਇਆ ਗਿਆ। ਮੈਂ ਔਰ ਮੁੰਸ਼ੀ ਮੁਹੰਮਦ ਅਸ਼ਰਫ ਸਾਹਿਬ ਉਸ ਐਫ ਆਈ ਆਰ ਦੇ ਵਿੱਚ ਕੰਪਲੇਨੈਂਟ ਆ। ਇੱਕ ਸੌ ਦਸ ਨੰਬਰ ਐਫ ਆਈ ਆਰ, ਇੱਕ ਸੌ ਅੱਠ ਨੰਬਰ ਐਫ ਆਈ ਆਰ ਚੱਕ ਲਓ, ਉਹਦੇ ਵਿੱਚ ਅਸ਼ਰਫ ਸਾਹਿਬ ਔਰ ਮੈਂ, ਅਸੀਂ ਉਹਦੇ ਵਿੱਚ ਮਦਈ ਆ।
ਜੀ ਜੀ।
ਇਕੱਲੇ ਅਸ਼ਰਫ ਸਾਹਿਬ ਨਹੀਂ ਹੈਗੇ, ਮੈਂ ਵੀ ਉਹਦੇ ਵਿੱਚ ਮਦਈ ਆ। ਅਸੀਂ ਪੈਰਵੀ ਕੀਤੀ, ਕੇਸ ਲੜਿਆ, ਟ੍ਰਾਇਲ ਜੋ ਵੀ ਲੜਿਆ, ਪਰ ਸਰਕਾਰ ਨੇ ਤਾਂ ਲਿਖ ਕੇ ਦਿੱਤਾ, ਸਬੂਤ ਸਾਹਮਣੇ ਆ ਗਏ ਸਭ ਦੇ ਕਿ ਜੀ ਸਰਕਾਰ ਤਾਂ ਕੇਸ ਨੂੰ ਵਿਡਰਾ ਕਰਨ ਨੂੰ ਫਿਰਦੀ ਸੀ।
ਹੂੰ।
ਬੇਅਦਬੀ ਦੇ ਕੇਸ ਨੂੰ ਵਿਡਰਾ ਕਰਨ ਲਈ ਸਰਕਾਰ ਲਿਖ ਕੇ ਦੇ ਰਹੀ ਹੈ ਕੋਰਟ ਨੂੰ, ਡੀਸੀ, ਡੀਏ ਸਾਰੇ, ਮਤਲਬ ਜਿਹੜਾ ਹਰਪਾਲ ਚੀਮਾ ਫਾਈਨਾਂਸ ਮਿਨਿਸਟਰ ਉਹ ਵੀ ਲਿਖ ਕੇ ਦੇ ਰਹੇ ਆ। ਇਹ ਲੋਕ ਜਿਹੜੇ ਥੇ ਉਹ ਨਰੇਸ਼ ਯਾਦਵ ਦੀ ਪੈਰਵੀ ਕਰਦੇ ਰਹੇ, ਉਹਨੂੰ ਕੋਰਟ ਨੇ ਦੋ ਸਾਲ ਦਾ ਦੋਸ਼ੀ ਕਰਾਰ ਦੇ ਕੇ ਸਜ਼ਾ ਵੀ ਦਿੱਤੀ। ਲੇਕਿਨ ਕਿਸੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਨੇ ਬਤੌਰ ਮੁਸਲਿਮ ਕੈਂਡੀਡੇਟ, ਮੁਸਲਮਾਨਾਂ ਦੀ ਨੁਮਾਇੰਦਗੀ ਕਰਨ ਵਾਲੇ ਜਮੀਲੁਰ ਰਹਿਮਾਨ ਸਾਹਿਬ, ਸਾਡੇ ਮਾਨਯੋਗ ਐਮਐਲਏ ਸਾਹਿਬ, ਉਹਨਾਂ ਨੇ ਇੱਕ ਲਫ਼ਜ਼ ਵੀ ਨਰੇਸ਼ ਯਾਦਵ ਦੇ ਖਿਲਾਫ ਨਹੀਂ ਬੋਲਿਆ ਕਿ ਅਸੀਂ ਕੋਰਟ ਅਦਾਲਤ ਦਾ ਸ- ਮਤਲਬ ਸਮਰਥਨ ਕਰਦੇ ਹਾਂ, ਸ਼ਾਇਦ ਮਤਲਬ ਅਦਾਲਤ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਦੋਸ਼ੀ ਨੂੰ ਸਜ਼ਾ ਹੋਈ, ਵੀ ਸਾਨੂੰ ਨਹੀਂ ਪਤਾ ਸੀ ਵੀ ਇਹ ਦੋਸ਼ੀ ਹੋਊਗਾ, ਅਸੀਂ ਸਾਡੀ ਭੁੱਲ ਚੁੱਕ ਹੈ, ਸਾਡੇ ਮਤਲਬ ਗਲਤੀ ਨਾਲ ਅਸੀਂ ਉਹਦੀ ਪੈਰਵੀ ਕਰ ਬੈਠੇ। ਇੱਕ ਲਫ਼ਜ਼ ਨਹੀਂ ਜਮੀਲ ਸਾਹਿਬ ਨੇ ਬੋਲਿਆ। ਅੱਜ ਤੱਕ ਆਮ ਆਦਮੀ ਪਾਰਟੀ ਦੇ ਕਿਸੇ ਵੀ ਵਰਕਰ ਨੇ, ਕਿਸੇ ਵੀ ਲੀਡਰ ਨੇ ਇੱਕ ਲਫ਼ਜ਼ ਨਹੀਂ ਬੋਲਿਆ, ਪੰਜਾਬ ਦੇ ਅੰਦਰ ਵੀ ਔਰ ਦਿੱਲੀ ਦੀ ਸਰਕਾਰ ਦੇ ਜਦੋਂ ਉੱਥੇ ਸੀ, ਉੱਥੇ ਵੀ ਤੁਹਾਡੇ ਸਾਹਮਣੇ ਜਦੋਂ ਉੱਥੇ ਮਤਲਬ ਮਾਹੌਲ ਖਰਾਬ ਹੋਇਆ ਆਮ ਆਦਮੀ ਪਾਰਟੀ ਦੇ, ਉਹਨੂੰ ਟਿਕਟ ਦੇਣ ਦੇ ਵਿਰੋਧ ਦੇ ਵਿੱਚ, ਇਨਾਮ 'ਚ ਟਿਕਟ ਦਿੱਤੀ ਸੀ ਕੇਜਰੀਵਾਲ ਸਾਹਿਬ ਨੇ, ਤਾਂ ਤਾਂ ਉਹ ਵਾਪਸ ਆਪ ਹੀ ਟਿਕਟ ਛੱਡ ਕੇ ਗਿਆ। ਉਹ ਪਾਰਟੀ ਨੇ ਉਹਨੂੰ, ਆਮ ਆਦਮੀ ਪਾਰਟੀ ਨੇ ਕੱਢਿਆ ਨਹੀਂ ਸੀ, ਉਹ ਆਪ ਪਾਰਟੀ ਛੱਡ ਕੇ ਗਿਆ, ਉਹ ਟਿਕਟ ਵਾਪਸ ਕਰਕੇ ਤੇ ਖੁਦ ਆਪ ਬੀਜੇਪੀ ਸ਼ਾਮਲ ਹੋ ਗਿਆ ਜਾ ਕੇ।
ਹੁਣ ਸਰ ਇੱਕ ਗੱਲ ਦੱਸੋ ਮੈਨੂੰ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਆਹ ਸਾਰਾ ਕੁਝ ਜੋ ਤੁਸੀਂ ਐਪੀਸੋਡ ਦੱਸਿਆ ਕਿ ਕਿਸੇ ਬੰਦੇ ਨੇ ਮਤਲਬ ਇਹ ਨਹੀਂ ਕਿਹਾ ਕਿ ਅਸੀਂ ਅਦਾਲਤ ਦੇ ਹੁਕਮ ਦਾ ਸਮਰਥਨ ਕਰਦੇ ਹਾਂ ਜਾਂ ਨਰੇਸ਼ ਯਾਦਵ ਨੇ ਗਲਤ ਕੀਤਾ ਜਾਂ ਦੋਸ਼ੀ ਠਹਿਰਾਇਆ ਗਿਆ, ਕੀ ਮਲੇਰਕੋਟਲੇ ਦੇ ਮੁਸਲਮਾਨ ਇਸ ਗੱਲ ਦਾ ਹਿਸਾਬ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਤੇ ਮੌਜੂਦਾ ਐਮਐਲਏ ਤੋਂ ਲੈਣਗੇ?
ਲੈਣ ਨੂੰ ਬੈਠੇ ਆ, ਸਾਨੂੰ ਦੱਸ ਕੇ ਜਾਂਦੇ ਆ ਖੁਦ ਆਪ। ਤੇ ਕੀ ਕਰੀਏ ਸ਼ਫੀਕ ਸਾਹਿਬ, ਸਾਡੀਆਂ ਮਜਬੂਰੀਆਂ ਜੁੜੀਆਂ ਹੋਈਆਂ।
ਜੀ ਜੀ।
ਅਸੀਂ ਸਰਕਾਰ ਹੈ, ਸਾਡੇ ਸੌ ਤਰ੍ਹਾਂ ਦੇ ਕੰਮ ਲੈਣੇ ਹੁੰਦੇ ਆ, ਪਰ ਕੋਈ ਗੱਲ ਨਹੀਂ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਲੱਗਾਂਗੇ। ਅਸੀਂ ਤਾਂ ਜੇ ਗਏ ਸੀ ਜੀ, ਅਸੀਂ ਤਾਂ ਮੁਸਤਫਾ ਨੂੰ ਹਰਾਉਣ ਗਏ ਸੀ, ਇਹਨੂੰ ਜਿਤਾਉਣ ਥੋੜ੍ਹੀ ਗਏ ਸੀ। ਲੋਕ ਤਾਂ ਇਹ ਵੀ ਕਹਿੰਦੇ ਆ।
ਜੀ ਜੀ।
ਔਰ ਬਾਕੀ ਜਮੀਲ ਸਾਹਿਬ ਐਮਐਲਏ ਬਣਨ ਦੇ ਕਾਬਲ ਤਾਂ ਹੈ ਨਹੀਂ ਸੀ,
ਲੇਕਿਨ ਰੱਬ ਨੇ ਬਣਾ ਤਾਂ
ਲੇਕਿਨ ਰੱਬ ਨੇ ਉਹਨਾਂ ਦੇ ਨਸੀਬ 'ਚ, ਉਹਨਾਂ ਦੀ ਕਿਸਮਤ 'ਚ ਲਿਖਿਆ ਸੀ ਅੱਲਾ ਨੇ ਕਿ ਉਹਨਾਂ ਨੂੰ ਅੱਲਾ ਨੇ ਨਵਾਜ਼ਤਾ।
ਜੀ ਜੀ।
ਉਹ ਮੁਸਤਫਾ ਦਾ ਵਿਰੋਧ ਉਹ ਜਮੀਲ ਸਾਹਿਬ ਦਾ ਕੰਮ ਆ ਗਿਆ।
ਚਲੋ ਹੁਣ ਮੁਸਤਫਾ ਮੁਸਤਫਾ ਦੀ ਵੀ ਗੱਲ ਆ ਗਈ ਹੈ, ਆਪਾਂ ਗੱਲ ਮੁਸਤਫਾ ਸਾਹਿਬ ਦੀ ਵੀ ਕਰ ਲਈਏ ਕਿ ਮੁਸਤਫਾ ਸਾਹਿਬ ਨੂੰ ਕਿੰਨਾ ਕੁ ਤਕੜਾ ਕੰਪੀਟੀਟਰ ਦੇਖਦੇ ਹੋ ਤੁਸੀਂ ਆਪਣੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ, ਜੇ ਮੈਂ ਤੁਹਾਡੀ ਪਾਰਟੀ ਦੀ ਗੱਲ ਕਰਾਂ?
ਹਾਂਜੀ। ਹੂੰ ਨਹੀਂ, ਮੁਸਤਫਾ ਸਾਹਿਬ ਤਾਂ ਹੁਣ ਵੈਸੇ ਮੈਂ ਉਹਨਾਂ ਨੂੰ ਕਹੂੰਗਾ ਕਿ ਮੁਸਤਫਾ ਸਾਹਿਬ ਤੁਸੀਂ, ਮੈਂ ਤੁਹਾਨੂੰ ਬਤੌਰ ਐਜ਼ ਏ ਬ੍ਰਦਰ ਰਿਕੁਐਸਟ ਕਰਦਾ ਵੀ ਆਪਣਾ ਰੈਸਟ ਕਰੋ। ਤੁਹਾਨੂੰ ਸਰਕਾਰ ਨੇ ਰਿਟਾਇਰ ਕਰਕੇ ਘਰ ਬਿਠਾਇਆ, ਆਪਣੇ ਰੈਸਟ ਕਰੋ, ਆਰਾਮ ਕਰੋ, ਆਪਣੀ ਫੈਮਿਲੀ ਦੇਖੋ, ਪਰਿਵਾਰ 'ਚ ਬੈਠੋ, ਬੱਚਿਆਂ ਨੂੰ ਵਕਤ ਦਿਓ ਤੇ ਉਹਨਾਂ ਨੂੰ ਬੱਚਿਆਂ ਕੰਨੀ ਧਿਆਨ ਦੇਣਾ ਚਾਹੀਦਾ। ਉਹਨਾਂ ਨੂੰ ਲੋਕ ਨਹੀਂ ਹੁਣ ਲੱਗਣ, ਮਤਲਬ ਲੋਕ ਨਕਾਰ ਚੁੱਕੇ ਨੇ, ਦੁਬਾਰਾ ਨਹੀਂ ਉਹਨਾਂ ਦਾ ਜਨਮ ਹੋਣਾ।
ਹੁਣ ਉਹਨਾਂ ਦੀ ਬੇਟੀ ਨੂੰ ਵੀ ਬੜਾ ਮਤਲਬ ਮੂਹਰੇ ਕੀਤਾ ਜਾ ਰਿਹਾ ਹੈ, ਮਤਲਬ ਦੇਖਿਆ ਜਾ ਰਿਹਾ ਕਿ ਆਮ ਪਬਲਿਕ ਦੇ ਵਿੱਚ ਵਿਚਰਦੇ ਆ ਉਹਨਾਂ ਦੀ ਬੇਟੀ ਤੇ ਉਹ ਅ, ਅਕਸਰ
ਨਹੀਂ, ਹੁਣ ਸਾਡੇ ਸ਼ਹਿਰ ਦੇ ਲੋਕ ਸਾਡੀ ਭੈਣ ਤੋਂ ਮਤਲਬ ਜਿਹੜੀ ਜਲਾਲਤ ਲੋਕਾਂ ਨੇ ਕਰਵਾ ਲਈ, ਉਹ ਹੁਣ ਬੱਚਿਆਂ ਤੋਂ ਕਰਾਉਣ ਨੂੰ ਕਰਾਉਣ ਨੂੰ ਤਿਆਰ ਬੈਠੇ ਨੇ।
ਜੀ।
ਲੱਖ ਲਾਹਨਤ ਆ ਸਾਡੇ ਸ਼ਹਿਰ ਦੇ ਉੱਤੇ। ਅਸੀਂ ਸਾਡੇ ਸ਼ਹਿਰ ਦੇ ਲੋਕ ਹੈ ਨਹੀਂ, ਸਾਡੇ ਕੋਲ ਲੋਕਲ ਨੁਮਾਇੰਦੇ ਨਹੀਂ ਹੈਗੇ? ਸਾਡੇ ਸ਼ਹਿਰ ਦੇ ਵਿੱਚ ਬਹੁਤ ਚੰਗੇ ਚੰਗੇ ਚਿਹਰੇ ਹੈਗੇ ਆ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਆ। ਲੋਕਾਂ ਨੂੰ ਸਾਡੇ ਜਿਹੜਾ ਹੈਗਾ ਕੋਈ ਵੀ ਮੈਂ ਕਹਿੰਦਾ ਐਮਐਲਏ ਬਣਾਓ, ਲੇਕਿਨ ਸਾਡਾ ਆਪਣਾ ਹੋਣਾ ਚਾਹੀਦਾ, ਸਾਡੇ ਵਿੱਚੋਂ ਹੀ ਹੋਣਾ ਚਾਹੀਦਾ।
ਆ ਵੀ ਆਪਣਾ ਹੀ ਥਾ ਜੀ ਜਿਹੜਾ ਬਣਾਇਆ।
ਕਿਹੜਾ?
ਜਮੀਲੁਰ ਰਹਿਮਾਨ ਸਾਹਿਬ ਵੀ ਆਪਣੇ ਹੀ ਥੇ।
ਉਹ ਜਨਾਬ ਇਹਨਾਂ ਦਾ ਕੱਦ ਨਹੀਂ ਸੀ ਐਡਾ ਬੜਾ।
ਲੇਕਿਨ ਹੁਣ ਸਰ ਕੋਈ ਕਿਸ ਕਿਸੇ ਹੋਰ ਨੂੰ ਬਣਾਉਣਗੇ, ਉਹਦੇ 'ਚ ਵੀ ਕੋਈ ਨਾ ਕੋਈ ਐਕਸਕਿਊਜ਼ ਹੋਣਾ ਤੁਹਾਡਾ। ਐਮਐਲਏ ਤਾਂ ਐਮਐਲਏ ਹੈ ਸਰ।
ਉਹ ਕੋਈ ਗੱਲ ਨਹੀਂ, ਉਹ ਤਾਂ ਹੁਣ ਲੋਕਾਂ ਨੇ ਦੇਖਣਾ, ਇਲੈਕਟਰ ਕੋਈ ਗੱਲ ਨਹੀਂ। ਲੇਕਿਨ ਇਹਨਾਂ ਨੂੰ ਜੇ ਤੁਸੀਂ ਕਹੋ ਵੀ ਮਲੇਰਕੋਟਲਾ ਹਾਊਸ ਦੇ ਵਿੱਚੋਂ ਹੀ ਇਹ ਸਾਰੀ ਜ਼ਿੰਦਗੀ ਦੀ ਮੋਹਰ ਇੱਕ ਘਰ ਤੇ ਤਾਂ ਰਹੀ ਨਹੀਂ ਗਈ ਕਾਂਗਰਸ ਪਾਰਟੀ ਕੋਲ, ਇੱਕੋ ਹੀ ਘਰ ਰਹਿ ਗਿਆ। ਕੀ ਗੱਲ, ਹੋਰ ਕਾਂਗਰਸ ਪਾਰਟੀ ਕੋਲ ਚਿਹਰੇ ਹੈ ਨਹੀਂ? ਲਿਆਉਣ, ਕੱਢਣ ਕੈਂਡੀਡੇਟ ਆਪਣਾ। ਅਸੀਂ ਤਾਂ ਕਹਿੰਦੇ ਹਾਂ ਜਿਹਨੂੰ ਮਰਜ਼ੀ, ਜਿਹਨੂੰ ਲੋਕ ਪਸੰਦ ਕਰਦੇ ਨੇ, ਉਹਨੂੰ ਚੁਣ ਲੈਣ।
ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਤਾਂ ਬੜਾ ਅਹ, ਘਮਾਸਾਨ ਚੱਲ ਰਿਹਾ ਹੈ ਕਿ ਤੁਸੀਂ ਵੀ ਦੇਖਿਆ ਹੋਊਗਾ ਕਿ ਕਾਂਗਰਸ ਪਾਰਟੀ ਦੀਆਂ ਟਿਕਟਾਂ ਬਹੁਤ ਅਪਲਾਈ ਹੋ ਰਹੀਆਂ ਨੇ, ਲੇਕਿਨ ਹਲੇ ਵੀ ਦਾਅਵੇਦਾਰੀ ਜਿਹੜੀ ਹੈਗੀ, ਮਲੇਰਕੋਟਲਾ ਹਾਊਸ ਆਪਣੇ ਆਪ ਸਟਰੋਂਗੈਸਟ ਤਰੀਕੇ ਦੇ ਨਾਲ ਪੇਸ਼ ਕਰ ਰਿਹਾ ਕਿ ਨਹੀਂ ਜੀ, ਟਿਕਟ ਸਾਡੀ ਜੇਬ ਦੇ ਵਿੱਚ ਹੀ ਹੈ।
ਹਾਂਜੀ,
ਇਹ ਸੁਣਿਆ ਹੈ, ਮਤਲਬ ਜੋ ਰਿਊਮਰ ਹੈ।
ਇਹ ਦੇਖੋ, ਪਾਰਟੀ ਦਾ ਆਪਣਾ ਨਿੱਜੀ ਮਸਲਾ, ਪਾਰਟੀ ਨੇ ਦੇਖਣਾ ਸਾਨੂੰ ਕਿਹੜਾ ਚਿਹਰਾ ਵਧੀਆ ਲੱਗਦਾ, ਕਿਹੜਾ ਨਹੀਂ ਵਧੀਆ ਲੱਗਦਾ, ਉਹਨੂੰ ਟਿਕਟ। ਉਹ ਮਤਲਬ ਕਿਸੇ ਵੀ ਸਿਆਸੀ ਪਾਰਟੀ ਨੂੰ ਮੈਂ ਤਾਂ ਕਹੂੰਗਾ, ਕੋਈ ਵੀ ਸਿਆਸੀ ਪਾਰਟੀ ਹੈ, ਕਾਂਗਰਸ ਛੱਡੋ, ਮੈਂ ਕਹਿੰਦਾ ਉਸ ਇਨਸਾਨ ਨੂੰ ਟਿਕਟ ਦੇਣਾ ਚਾਹੀਦਾ, ਸੀ I D report ਲੈ ਕੇ, ਉਹਦਾ ਸਿਆਸੀ ਕੈਰੀਅਰ ਦੇਖ ਕੇ, ਉਹਦਾ ਕੱਦ ਦੇਖ ਕੇ, ਉਹਦੀ ਫੈਮਿਲੀ ਬੈਕਗਰਾਉਂਡ ਦੇਖ ਕੇ ਉਹਨਾਂ ਨੂੰ ਟਿਕਟਾਂ ਦੇਣੀਆਂ ਚਾਹੀਦੀਆਂ, ਨਾ ਕਿ ਕਿਸੇ ਬੜੇ ਘਰਾਣਿਆਂ ਨੂੰ ਟਿਕਟਾਂ ਦੇਣੀਆਂ ਚਾਹੀਦੀਆਂ, ਤਾਂ ਕਿ ਦੂਜਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ, ਜਿਹੜੇ ਜ਼ਿੰਦਗੀ ਭਰ ਲਈ ਦੂਜੀਆਂ ਪਾਰਟੀਆਂ ਵਿੱਚ ਮਰਦੇ ਭਰਦੇ ਆ ਰਹੇ ਲੋਕ।
ਐਲੀਜੀਬਿਲਟੀ ਮਤਲਬ ਤੁਸੀਂ ਦੱਸ ਦਿੱਤੀ ਸਾਰੀ ਕੁਝ, ਕੀ ਇਹ ਸਾਰੀ ਐਲੀਜੀਬਿਲਟੀ ਤੁਹਾਡੀ ਪਾਰਟੀ ਇੰਪਲੀਮੈਂਟ ਕਰੂਗੀ ਕੈਂਡੀਡੇਟ ਵਾਸਤੇ?
ਬਿਲਕੁਲ ਕਰੂਗੀ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਕਰਦਾ ਆ, ਅਸੀਂ ਹੁਣ ਵੀ ਕਰਾਂਗੇ ਇਨਸ਼ਾਅੱਲਾ। ਅਸੀਂ ਪੂਰਾ ਸੁਝਾਅ ਜਿਹੜਾ ਹੈਗਾ ਪਾਰਟੀ ਨੂੰ ਦੇਵਾਂਗੇ, ਜਿੱਥੇ ਤੱਕ ਸਾਡਾ ਸਹਿਯੋਗ ਹੋਊਗਾ ਅਸੀਂ ਕਰਾਂਗੇ, ਪਾਰਟੀ ਨਾਲ ਖੜਾਂਗੇ, ਰਲ ਕੇ ਸਾਰੇ ਅਸੀਂ ਚੱਲਾਂਗੇ।
ਮਤਲਬ ਪੂਰਾ ਓਕੇ।
ਇਹ ਨਹੀਂ ਹੈ ਕਿ ਮੈਂ ਕਹਿੰਦਾ ਮਲੇਰਕੋਟਲੇ 'ਚੋਂ ਵੀ ਸਾਡੇ ਟਿਕਟ ਦਿੱਤਾ ਜਾਵੇ, ਉਹ ਵੀ ਬੰਦਾ ਦੇਖ ਕੇ ਟਿਕਟ ਦਿੱਤਾ ਜਾਵੇ, ਅਸੀਂ ਦੇਵਾਂਗੇ ਹੀ ਬੰਦਾ ਦੇਖ ਕੇ ਟਿਕਟ।
ਸ਼ਫੀਕ ਸਾਹਿਬ, ਕੰਕਲੂਡ ਕਰਨ ਤੋਂ ਪਹਿਲਾਂ ਇੱਕ ਕੁਐਸਚਨ।
ਹਾਂਜੀ ਹਾਂਜੀ
ਮੈਂ ਇਹ ਪੁੱਛਦਾ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਨੋਮੀਨੇਟ ਕਰਦੀ ਹੈ ਸ਼ਫੀਕ ਚੌਹਾਨ ਸਾਹਿਬ ਨੂੰ ਐਮਐਲਏ ਵਾਸਤੇ, ਕੀ ਲੜੋਗੇ ਔਰ ਕੀ ਲੱਗਦਾ ਕਿੱਥੇ ਸਟੈਂਡ ਕਰੋਗੇ?
ਜੀ, ਹਾਂ, ਪਾਰਟੀ ਮੈਨੂੰ ਜੇ ਮੌਕਾ ਦਊਗੀ ਤਾਂ ਲੋਕਾਂ ਦਾ ਪਿਆਰ ਸਹਿਯੋਗ ਹੋਊਗਾ, ਜਿਹੜਾ ਮੈਂ ਬੱਤੀ ਸਾਲ ਹੋ ਗਏ ਮੈਨੂੰ ਲੋਕਾਂ ਦੀ ਸੇਵਾ ਕਰਦੇ ਆਉਂਦੇ ਨੂੰ, ਜੇ ਮੈਨੂੰ ਚਾਹਣਗੇ ਲੋਕ, ਪਾਰਟੀ ਮੈਨੂੰ ਚਾਹੂਗੀ ਤਾਂ ਮੈਂ ਇਲੈਕਸ਼ਨ ਲੜੂੰਗਾ।
ਜੀ, ਤਿਆਰ ਹੋ?
ਬਿਲਕੁਲ ਮੈਂ ਤਿਆਰ ਹਾਂ, ਇਲੈਕਸ਼ਨ ਲੜਨ ਲਈ ਮੈਂ ਤਿਆਰ ਹਾਂ। ਅਗਰ ਪਾਰਟੀ ਮੈਨੂੰ ਚਾਹੁੰਦੀ ਹੋਈ ਤਾਂ ਲੋਕ ਮੈਨੂੰ ਚਾਹੁੰਦੇ ਹੋਏ ਤਾਂ ਮੈਂ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਮੈਂ ਮੈਦਾਨ 'ਚ ਆਊਂਗਾ।
ਤਿੰਨ ਦਹਾਕੇ, ਤੀਹ ਸਾਲ ਬਹੁਤ ਬੜਾ ਅਰਸਾ ਹੁੰਦਾ ਹੈ।
ਬਿਲਕੁਲ ਬਿਲਕੁਲ ਜੀ,
ਪੰਜਾਹ ਸਾਲ ਬਾਅਦ ਅੱਧੀ ਸਦੀ ਹੋ ਜਾਂਦੀ ਹੈ ਜੀ।
ਬਿਲਕੁਲ ਸਰ,
ਤੁਸੀਂ ਲਗਭਗ ਉਸ ਉਸ ਵੱਲ ਨੂੰ ਵਧ ਰਹੇ ਹੋ।
ਬਿਲਕੁਲ। ਮੈਂ ਉਸ ਵੱਲੋਂ
ਪਾਰਟੀ ਨੇ ਤੁਹਾਨੂੰ ਇਨਾਮ ਵੀ ਦਿੱਤਾ ਹੈ, ਤੁਹਾਨੂੰ ਸਟੇਟ ਡੈਲੀਗੇਟ ਵੀ ਲਾਇਆ ਹੈ ਔਰ ਅੱਗੇ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਸ਼ਹਿਰ ਦੇ ਵਿੱਚ ਰਿਊਮਰ ਹੈ, ਮੈਂ ਤੁਹਾਡੇ ਮੂੰਹ ਦੇ ਉੱਪਰ ਵੀ ਕਹਿਣਾ, ਪਿੱਠ ਪਿੱਛੇ ਵੀ ਕਹਿਣਾ ਕਿ ਸ਼ਹਿਰ ਦੇ ਵਿੱਚ ਰਿਊਮਰ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਕੈਂਡੀਡੇਟ ਨੋਮੀਨੇਟ ਹੋਏਗਾ, ਮੇਬੀ ਨੜਿੰਨਵੇਂ ਪਰਸੈਂਟ ਸ਼ਫੀਕ ਚੌਹਾਨ ਦਾ ਨਾਮ ਆ ਰਿਹਾ ਉਹਦੇ ਵਿੱਚ।
ਔਰ ਇਨਸ਼ਾਅੱਲਾ ਲੋਕਾਂ ਦੇ ਦੁਆਵਾਂ ਦੇ ਸਦਕੇ ਜੇ ਆਇਆ ਤਾਂ ਮੈਂ ਪਿੱਛੇ ਨਹੀਂ ਹਟੂੰਗਾ, ਮੈਂ ਇਲੈਕਸ਼ਨ ਲੜੂੰਗਾ ਇਨਸ਼ਾਅੱਲਾ।
ਸ਼ਫੀਕ ਸਾਹਿਬ, ਬਹੁਤ ਸਮਾਂ ਲਿਆ ਤੁਹਾਡਾ ਔਰ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਆਪਣੀ ਪਾਰਟੀ ਦੇ ਬਾਰੇ ਔਰ ਦੂਸਰੀਆਂ ਪਾਰਟੀਆਂ ਦੇ ਬਾਰੇ, ਮਲੇਰਕੋਟਲਾ ਦੇ ਪੋਲੀਟੀਕਲ ਸਿਨੈਰੀਓ ਦੇ ਬਾਰੇ, ਪੰਜਾਬ ਦੇ ਪੋਲੀਟੀਕਲ ਸਿਨੈਰੀਓ ਦੇ ਬਾਰੇ ਬਹੁਤ ਗੱਲਬਾਤ ਹੋਈ ਆਪਣੀ, ਆਪਾਂ ਗੱਲਬਾਤ ਕੀਤੀ। ਮੈਂ ਉਮੀਦ ਕਰਦਾ ਕਿ ਵਿਊਅਰਸ ਇਸ ਪਹਿਲੇ ਪੋਡਕਾਸਟ ਨੂੰ ਪਸੰਦ ਕਰਨਗੇ ਔਰ ਤੁਹਾਡਾ ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਸਰ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਮਹਿਮੂਦ ਸਾਹਿਬ ਤੁਹਾਡਾ ਵੀ, ਤੁਹਾਡੇ ਸਟੂਡੀਓ ਦੇ ਵਿੱਚ ਮੈਨੂੰ ਇਸ ਪਹਿਲੇ ਪੋਡਕਾਸਟ ਵਿੱਚ ਮੈਂ ਤੁਹਾਨੂੰ ਇੱਕ ਵਾਰ ਜਾਣ ਤੋਂ ਪਹਿਲਾਂ ਫੇਰ ਮੈਂ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਆ ਜਿਹੜਾ ਪੋਡਕਾਸਟ ਸਿਸਟਮ ਹੈ, ਮੈਂ ਫਸਟ ਟਾਈਮ ਦੇਖਿਆ ਹੈ, ਮਤਲਬ ਮਲੇਰਕੋਟਲੇ ਦੇ ਅੰਦਰ ਪਹਿਲਾ ਸਿਸਟਮ ਹੈ ਇਹ। ਤਾਂ ਮੈਂ ਸਾਰੇ ਲੀਡਰਸ਼ਿਪ ਨੂੰ ਵੀ, ਜਿੰਨੇ ਵੀ ਸਿਆਸੀ ਹੈ, ਸਮਾਜਿਕ ਹੈ, ਸਾਰਿਆਂ ਨੂੰ ਕਹੂੰਗਾ ਕਿ ਇੱਕ ਵਾਰ ਜ਼ਰੂਰ ਮਾਮੂ ਸਾਹਿਬ ਦੇ ਇਸ ਪੋਡਕਾਸਟ ਦੇ ਵਿੱਚ ਆ ਕੇ ਆਪਣਾ ਪੈਰ ਪਾ ਕੇ ਜਾਈਏ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਆਪਾਂ ਗੱਲ ਕਰ ਰਹੇ ਸੀ ਸ਼ਫੀਕ ਸਾਹਿਬ ਦੇ ਨਾਲ ਔਰ ਸ਼ਫੀਕ ਸਾਹਿਬ ਨੇ ਜਿਸ ਤਰ੍ਹਾਂ ਅਹ, ਆਪਣਾ ਬੜਾ ਖੁੱਲ੍ਹ ਕੇ ਗੱਲ ਕੀਤੀ ਹੈ। ਇਹਨਾਂ ਨੇ ਗੱਲ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਔਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਫੁੱਟ ਦੇ ਬਾਰੇ, ਔਰ ਉਸ ਤੋਂ ਬਾਅਦ ਗੱਲ ਕੀਤੀ ਹੈ ਕਾਂਗਰਸ ਪਾਰਟੀ ਦੇ ਬਾਰੇ ਔਰ ਕਾਂਗਰਸ ਪਾਰਟੀ ਮਲੇਰਕੋਟਲਾ ਦੇ ਵਿੱਚ ਇੱਕੋ ਹੀ ਫੈਮਿਲੀ ਦੇ ਏਕਾਧਿਕਾਰ ਦੇ ਬਾਰੇ ਵੀ ਗੱਲ ਕੀਤੀ ਹੈ ਔਰ ਖੁੱਲ੍ਹ ਕੇ ਕਿਹਾ ਕਿ ਅਗਰ ਪਾਰਟੀ ਇਹਨਾਂ ਨੂੰ ਨਵਾਜ਼ਦੀ ਹੈ, ਇਹਨਾਂ ਦੀ ਡਿਊਟੀ ਲਾਉਂਦੀ ਹੈ, ਤਾਂ ਇਹ ਦੋ ਹਜ਼ਾਰ ਸਤਾਈ ਵਾਸਤੇ ਬਤੌਰ ਕੈਂਡੀਡੇਟ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਆਪਣੇ ਆਪ ਦੀ ਦਾਅਵੇਦਾਰੀ ਪੇਸ਼ ਕਰਨਗੇ ਔਰ ਆਉਣਗੇ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਣਗੇ। Thank you, thank you very much.